ਉਰੇ ਆ, ਉਰੇ ਆਓ, ਉਰੇ ਆ। ਆ ਫਿਰਦੀਆਂ ਜੀ ਕੁੜੀਆਂ, ਇਹ ਪਤਾ ਨਹੀਂ ਕਿੱਥੋਂ ਆਈਆਂ ਨੇ, ਨਾ ਇਹ ਗੱਲ ਕਰਦੀਆਂ ਨੇ। ਇਹ ਪ- ਦਿਖਾ ਪਰਚੀ ਕੀ ਆ ਤੇਰੇ ਕੋਲੇ, ਲਿਆ ਉਰੇ। ਆ ਪੰਜ ਚਾਰ ਕੁੜੀਆਂ ਫਿਰਦੀਆਂ ਜੀ ਉਰੇ ਸ਼ੇਰਾਂ ਵਾਲੇ ਗੇਟ ਦੇ ਉੱਪਰ, ਇਹ ਪਰਚੀਆਂ ਚੱਕੀ ਫਿਰਦੀਆਂ, ਪੈਸੇ ਪੈਸੇ ਮੰਗਦੀਆਂ ਫਿਰਦੀਆਂ ਜੀ ਲੋਕਾਂ ਤੋਂ। ਇਹ ਪਤਾ ਨਹੀਂ ਕੌਣ ਨੇ, ਕਿੱਥੋਂ ਆਈਆਂ ਨੇ ਇਹ। ਉਰੇ ਆ, ਦੱਸੋ ਕਿੱਥੋਂ ਆਈਆਂ ਤੁਸੀਂ? ਯਾ ਬਾਤ ਸੁਣ। ਆ ਦੇਖੋ, ਹੁਣ ਮੂੰਹ ਨਹੀਂ ਕਰਦੀਆਂ ਉਰੇ ਆ ਫਿਰਦੀਆਂ ਨੇ ਉਰੇ। हाँ, काहे की क्या क्या पर्ची है तुम्हारे पास? काहे का पैसा मांग रहे हो, बताओ।
मैं पच दीजिए कागज तो दे।
बताओ, काहे का पैसा मांग रहे हो, बताओ। इधर आओ। क्यों भाग रहे हो?
क्यों भागे हम, क्यों भागे?
क्यों भाग रहे हो आप लोग? क्यों भाग रहे हो?
आप वीडियो तो बंद करो पहले, वीडियो तो बंद।
वीडियो नहीं बंद होगा, हम मीडिया वाले हैं। बताओ, कहाँ से पैसे मांग रहे हो, कहाँ से आए हो आप?
वीडियो लेके तो फिर कौन वीडियो मत लियो।
बताओ, आप कहाँ से आए हो? बताओ उसको, लो बोलो, कौन सा कागज है उसके पास, बताओ।
हमारे पास तो वही कागज है।
नहीं, कौन सा कागज है? कहाँ से आए हो आप? कैसे पैसे मांग रहे हो आप? ਇਹ ਦੇਖੋ ਜੀ, ਪਟਿਆਲੇ 'ਚ ਕੁੜੀਆਂ ਆਈਆਂ ਨੇ, ਪਤਾ ਨਹੀਂ ਕਿੱਥੋਂ ਆਈਆਂ ਨੇ ਕੁੜੀਆਂ ਇਹ।
वीडियो तो बंद वीडियो बात तो
ਇਹ ਪੈਸੇ ਮੰਗਦੀਆਂ ਫਿਰਦੀਆਂ ਨੇ ਕੋਈ ਕਾਗਜ਼ ਦਿਖਾ ਕੇ। ਜਵਾਨ ਉਮਰ ਦੀਆਂ ਕੁੜੀਆਂ ਨੇ, ਕਿੱਥੋਂ ਆਏ ਆਪ? कहाँ से आए हो आप? कहाँ से आए हो आप?
यहाँ से ही, राजस्थान।
तो यह दिखाओ, आपके पास क्या है?
ये तो बुरस है।
नहीं, बुरश नहीं, वो कैसे पैसा मांग रहे हो वो दिखाओ, वो दिखाओ आप। ये में क्या आपके दिखाओ। ਆ ਪਰਚਾ ਲਈ ਫਿਰਦੀਆਂ ਨੇ ਜੀ ਇਹ।
ਸਹੀ ਗੱਲ ਹੈ, ਪਹਿਲਾਂ ਵੀ ਖੰਨੇ ਦੀ ਵੀਡੀਓ ਆਈ ਇਹਨਾਂ ਦੀ ਹਨਾ।
ਆ ਖਾਲੀ ਆ ਖਾਲੀ ਕਾਗਜ਼ ਹੈ ਜੀ। ਆ ਖਾਲੀ ਕਾਗਜ਼ ਦੇ ਉੱਪਰ ਲਿਖਿਆ ਹੋਇਆ ਹੈ, ਤੁਹਾਨੂੰ ਸਾਰੇ ਭੈਣ ਭਰਾਵਾਂ ਨੂੰ ਬੇਨਤੀ ਹੈ ਕਿ ਅਸੀਂ ਰਾਣੀਪੁਰ ਪਿੰਡ ਦੇ ਰਹਿਣ ਵਾਲੇ ਹਾਂ, ਮੁਸੀਬਤ ਪੈ ਜਾਣ ਕਰਕੇ ਮੈਨੂੰ ਘਰ ਮਕਾਨ ਛੱਡਣਾ ਪਿਆ। ਸਾਡੇ ਨਾਲ ਛੋਟੇ ਬੱਚੇ ਹਨ, ਅਸੀਂ ਪੈਸੇ ਤੇ ਕੱਪੜੇ ਦੇ ਲਾਚਾਰ ਹਾਂ। ਤੁਸੀਂ ਸਾਡੀ ਮਦਦ ਕਰੋ ਤਾਂ ਰੱਬ ਤੁਸੀਂ ਨਹੀਂ ਹੋ।
ਬੋਲੋ ਬੋਲੋ ਓਏ।
ਹਾਂ, ਉਹ ਉਹ ਗਈਆਂ, ਆਟੋ 'ਚ ਬਹਿ ਗਈਆਂ ਜੀ ਉਹ। ਉਹ ਰੋਕ ਓਏ, ਓਏ ਉਹ ਰੋਕ ਇਹਦੀ ਆਟੋ। ਕਿਵੇਂ ਬਿਠਾ ਕੇ ਲੈ ਕੇ ਜਾ ਰਿਹਾ ਤੂੰ? ਰੋਕ ਆਟੋ, ਕਿਵੇਂ लेके जा रहा? हाँ, तुम कहाँ से आए हो, बताओ आप कहाँ से आए हो? आप कहाँ से आए हो? आप आप हो कहाँ के? तो राजस्थान से। यहाँ पंजाब में क्या करने आए हो? आपको पता है यहाँ पे कितनी लूट खसुट हो रही है? क्या कर रहे हो? ये क्या लिखा हुआ है? क्या साइन है ये? ਆ ਦੇਖੋ ਜੀ, ਆ ਕੁੜੀਆਂ ਨੇ ਜੀ ਇਹ ਇਹ ਪੰਜ ਛੇ ਕੁੜੀਆਂ ਨੇ। ਆਟੋ ਸਾਈਡ ਤੇ ਲਾ ਓਏ, ਆਟੋ ਸਾਈਡ ਤੇ ਲਾ, ਆਟੋ ਸਾਈਡ ਤੇ ਲਾ। ਆ ਕੁੜੀਆਂ ਨੇ ਜੀ ਇਹ ਇਹ ਸ਼ਹਿਰ ਦੇ ਵਿੱਚ ਆਈਆਂ ਨੇ, ਪਤਾ ਨਹੀਂ ਕਿੱਥੋਂ, ਰਾਜਸਥਾਨ ਤੋਂ ਦੱਸ ਰਹੀਆਂ ਨੇ। ਆ ਜਦੋਂ ਗੱਲ ਕਰਦੇ ਆ ਤਾਂ ਭੱਜਦੀਆਂ ਨੇ, ਗੱਲ ਵੀ ਨਹੀਂ ਕਰਦੀਆਂ। ਆ ਆਟੋ ਚੋਂ ਨਿਕਲ ਕੇ ਭੱਜ ਰਹੀਆਂ ਨੇ ਇਹ ਕੁੜੀਆਂ। ਅਨੁਰਾਗ ਜੀ, ਇਹ ਦੇਖੋ, ਇਹ ਕੁੜੀਆਂ, ਇਹ ਇਹ ਜਿਹੜਾ ਲੁੱਟਾਂ ਖੋਹਾਂ ਹੋ ਰਹੀਆਂ ਨੇ, ਆ ਇਸ ਤਰ੍ਹਾਂ ਦਾ ਕੰਮ ਆ। ਆ ਤੁਸੀਂ ਦੇਖ ਸਕਦੇ ਹੋ, ਕਿਸੇ ਤਰੀਕੇ ਦੀ ਕੋਈ ਗੱਲ ਨਹੀਂ ਹੈ ਜੀ, ਇਦਾਂ ਦਾ ਲਿਖ ਕੇ ਇਹ।
अरे रुक जाओ, शोर मत।
अंकल, इतनी वीडियो ले रहे हैं, एक बात तो सुनो तो पहले
हाँ।
ओ चुप का।
बात, हम वीडियो बंद करो, पहले बात सुनाएंगे।
पहले बात बताओ क्या है, ये क्या है ये बताओ।
नहीं नहीं, आप बात बताओ, वीडियो के सामने बात बताओ। कहाँ से आए हो आप? कहाँ पे आपको परमिशन है? आपके पास कौन सी परमिशन है यहाँ पे आके पैसे मांगने की?
सुना रहे, पहले वीडियो तो बंद।
वीडियो के साथ चलेगी, टीवी पे चलेगी। बताओ आप कौन हो? हमारे शहर में इतनी लूटपाट हो रही है आपकी वजह से। हाँ बिल्कुल, आप कौन हो, कहाँ से आए हो? क्या है आपका आधार कार्ड? कहाँ है आपके पास? कहाँ पे आपके?
हाँ एक बात बात सुनो, इधर आओ तुम, कहाँ से आए हो?
हाँ, कहाँ से आए हो आप?
वीडियो बंद करने का बोल दो।
वीडियो क्या क्यों बंद कर रहे हैं?
ਵੀਡੀਓ ਨਹੀਂ ਬੰਦ ਹੋਗਾ, ਵੀਡੀਓ ਨਹੀਂ ਬੰਦ ਹੋਗਾ। ਕਹਾਂ ਤੋਂ ਭੱਜਣ ਲੱਗੀਆਂ? ਜਦੋਂ ਅਸੀਂ ਗੱਲ ਕਰਨ ਲੱਗੇ ਆ ਤਾਂ ਖਾਲੀ ਪੇਜ ਨੇ, ਭੱਜਣ ਲੱਗੀਆਂ ਨੇ।
खाली
ਪੰਜ ਚਾਰ ਸਾਈਨ ਕੀਤੇ ਹੋਏ ਨੇ, ਲੋਕਾਂ ਕੋਲੋਂ ਪੈਸੇ ਮੰਗਦੇ ਨੇ। ਪੈਸੇ ਮੰਗਣ ਤੋਂ ਬਾਅਦ ਉਹਨਾਂ ਤੋਂ ਕਈ ਵਾਰ ਘਰਾਂ 'ਚ ਵੀ ਜਾਇਆ ਜਾਂਦਾ।
पैसे का क्या कर रहे हो आप?
ਸਰੇਆਮ ਸੜਕ ਤੇ ਫਿਰ ਰਹੀਆਂ ਨੇ ਇਹ ਕੁੜੀਆਂ, ਜਵਾਨ ਉਮਰ ਦੀਆਂ ਕੁੜੀਆਂ ਨੇ, ਛੋਟੀ ਉਮਰ ਦੀਆਂ ਕੁੜੀਆਂ ਨੇ। ਕੌਣ ਇਹਨਾਂ ਨੂੰ ਪਰਮਿਸ਼ਨ ਦਿੰਦਾ ਹੈ? ਕੌਣ ਪੰਜਾਬ ਪੰਜਾਬ ਦੇ ਵਿੱਚ ਤੋਂ ਦੀ ਪਰਮਿਸ਼ਨ ਕਿੱਥੋਂ ਮਿਲਦੀ ਹੈ? ਕਿੱਥੋਂ ਪਰਮਿਸ਼ਨ ਲੈ ਕੇ ਆਈਆਂ ਨੇ ਇਹ? ਕਿਸ ਤਰ੍ਹਾਂ ਪੈਸੇ ਮੰਗ ਰਹੀਆਂ ਨੇ ਇਹ?
उनके कैमरे
ਕਿਸ ਤਰ੍ਹਾਂ ਦੀ ਕਿਸ ਤਰ੍ਹਾਂ ਦੀ ਪਰਮਿਸ਼ਨ ਹੈ ਜਿਹੜੀ ਉਰੇ ਦਿੱਤੀ ਜਾਂਦੀ ਹੈ? ਸੋ ਕੌਣ ਹੋ ਜੀ? हाँ, सो ਤੁਸੀਂ ਦੇਖ ਸਕਦੇ ਹੋ। अरे बताओ, किस वजह से पैसे मांग रहे हो आप? कौन सा बहन भाई के लिए? आपके राजस्थान में क्या नहीं है, बताओ आप, जो आप पंजाब में आए हो।
नहीं, एक बात एक बात बताओ बच्चे, बात सुनो, एक बात बताओ, भाई बहन के लिए मांग रहे हो, भीख मांग रहे हो, क्या मांग रहे हो?
हाँ
बात सुनो, वीडियो ले रहे हैं, बात नहीं सुन रहे, सब वीडियो लेने चल रहे हैं।
सेवा कौन सी सेवा?
हाँ, वीडियो लेने चल रहे हैं, बिल्कुल वीडियो लेने चल रहे हैं।
वीडियो नहीं लेंगे तो आप कुछ ना कुछ बोल दोगे इनको गलत, आप बोल दोगे कि हमें तंग किया है, हमें परेशान किया है।
हमारे पटियाला में इतना लूटपाट हो रहा है। हाँ, ਬੋਲੋ ਬੋਲੋ। ਉੱਪਰੋਂ ਦੇਖੋ ਜੀ, ਗੱਲ ਕਰਨ ਦਾ ਤਰੀਕਾ ਦੇਖ ਲਓ।
वीडियो में क्या दिक्कत है? दिक्कत क्या है?
ਕਿਸੇ ਤਰ੍ਹਾਂ ਦਾ ਡਰ ਭਾਉ ਨਹੀਂ ਹੈ, ਕਿਸੇ ਤਰ੍ਹਾਂ ਦਾ ਡਰ ਭਾਉ ਨਹੀਂ ਹੈ।
तो राजस्थान से आप यहाँ पे आकर पैसे दोगे तो शादी नहीं होगी, तब दिक्कत नहीं आएगी।
ਛੋਟੀ ਉਮਰ ਦੀਆਂ ਕੁੜੀਆਂ, ਇਹਨਾਂ ਦੀ ਹਿੰਮਤ ਦੇਖ ਲਓ। ਇੰਨੇ ਲੋਕੀ ਲੋਕਲ ਖੜੇ ਨੇ, ਪਰ ਕਿਸੇ ਤਰ੍ਹਾਂ ਦਾ ਡਰ ਭਾਉ ਇਹਨਾਂ 'ਚ ਨਹੀਂ ਦੇਖਿਆ ਜਾ ਰਿਹਾ। ਬਹਿਸਬਾਜ਼ੀ ਵਾਸਤੇ ਤੁਸੀਂ ਦੇਖ ਸਕਦੇ ਹੋ, ਬਰਾਬਰ ਬਹਿਸ ਕਰਦੀਆਂ ਨਜ਼ਰ ਆ ਰਹੀਆਂ ਨੇ।
गलत बात है। इसमें क्या रखा हुआ आपने ये बैगों में?
ਵੀਡੀਓ ਬੰਦ ਕਰਨ ਨੂੰ ਕੀਤੀ ਜਾ ਰਹੀ ਹੈ। ਆ ਆ ਆ ਪੇਪਰ ਇੱਕ ਸਿੰਪਲ ਜਿਹਾ ਲੈ ਕੇ ਇਹ ਲੋਕਾਂ ਤੋਂ ਮੰਗਣ ਦਾ ਜਿਹੜਾ ਕੀ ਹੈ ਉਰੇ ਦਿਖਾਇਆ ਜਾ ਰਿਹਾ, ਤੁਸੀਂ ਦੇਖ ਸਕਦੇ ਹੋ। ਤੋ ਆ ਇਸ ਤਰ੍ਹਾਂ ਦਾ ਇੱਕ ਜਿਹੜਾ ਕਿ ਕਿਸ ਤਰ੍ਹਾਂ ਦੀਆਂ ਕੁੜੀਆਂ ਕਿੱਥੋਂ ਆਈਆਂ ਨੇ, ਕੌਣ ਨੇ ਇਹ, ਕੌਣ ਨੇ, ਕਿੱਥੋਂ ਆਈਆਂ ਨੇ, ਇਹ ਪਤਾ ਕਰਨਾ ਪ੍ਰਸ਼ਾਸਨ ਦਾ ਵੀ ਕੰਮ ਬਣਦਾ ਹੈ, ਪਰ ਅਸੀਂ ਮੀਡੀਆ ਹੋਣ ਦੇ ਨਾਤੇ ਅਸੀਂ ਇਹ ਦਿਖਾਣਾ ਚਾਹੁੰਦੇ ਹਾਂ।
तो आप फिर बता दो इनको। नहीं, इनसे पूछो ना, जो बोल रहे हैं इनसे पूछो ना, बताओ जो पूछ रहे हैं।
हाँ जी, बताओ बताओ बताओ।
अंकल, वीडियो थोड़ा सा बंद कर दोगे तो क्या?
अबे ये पत्रकार हैं,
अरे वीडियो चलेगा, क्यों वीडियो बंद कर दे? आपका चेहरा नशर होगा सारे शहर में। आप कौन हो, कहाँ से आए हो?
वीडियो में ही पूछेंगे ना।
हाँ, कौन हो, कहाँ से आए हो आप? ਕੁਛ ਵੀ ਨਹੀਂ ਹੈ। ਭੱਜ ਕੇ ਪਹਿਲਾਂ ਭੱਜੀਆਂ, ਹੁਣ ਫੇਰ ਭੱਜ ਰਹੀਆਂ ਇਹ। ਆਟੋ 'ਚ ਲੈ ਕੇ ਭੱਜਦੀਆਂ ਜਾਂਦੀਆਂ ਇਹ। ਜਦੋਂ ਉਹਨਾਂ ਨਾਲ ਗੱਲ ਕੀਤੀ ਜਾਂਦੀ ਹੈ ਤਾਂ ਇਹ ਭੱਜ ਕੇ ਅੱਗੇ ਚਲੀਆਂ ਜਾਂਦੀਆਂ, ਕਿਸੇ ਨਾਲ ਗੱਲ ਕਰਨ ਦਾ ਮੌਕਾ ਨਹੀਂ ਦਿੱਤਾ ਜਾਂਦਾ। तो आपका परिवार कहाँ है? आपके साथ कौन है? कहाँ रह रहे हो आप? कहाँ रुक रहे हो आप? कौन सी दाना मंडी? कहाँ पे दाना मंडी?
रोड वाले दाना
नहीं, आपके पास कोई आईडी है? आपके पास क्या आईडी है आपके पास? कहाँ से? मम्मी के पास हो। बाजार में आप घूम रहे हो, पैसे मांगते फिर रहे हो, आपके पास कोई आईडी है? कहाँ से हो आप? कहाँ से हो आप? ਸੋ ਮੈਂ ਤੁਹਾਨੂੰ ਇੱਕ ਵਾਰੀ ਪਟਿਆਲੇ ਵਾਸੀਆਂ ਨੂੰ ਸਾਰਿਆਂ ਨੂੰ ਸੁਚੇਤ ਕਰਨਾ ਚਾਹੁੰਦਾ ਕਿ ਇਹਨਾਂ ਨੂੰ ਕੋਈ ਪੈਸਾ ਨਾ ਦਿੱਤਾ ਜਾਵੇ ਔਰ ਇਹਨਾਂ ਤੋਂ ਦੂਰ ਰਿਹਾ ਜਾਵੇ, ਤਾਂ ਕਿ ਪਟਿਆਲੇ ਦੇ ਵਿੱਚ ਵਾਰਦਾਤਾਂ ਹੋਣੀਆਂ ਰੁਕੀਆਂ ਜਾ ਸਕਣ। ਆ ਫੇਰ ਤੁਹਾਨੂੰ ਕਹਿਣਾ ਦੱਸਦਾ, ਆ ਛੋਟੀ ਛੋਟੀ ਦੀ ਉਮਰ ਦੀਆਂ ਕੁੜੀਆਂ ਜਿਹੜੀਆਂ ਕਿ ਤੁਸੀਂ ਭੱਜਦੇ ਦੇਖ ਸਕਦੇ ਹੋ, ਆ ਕੁੜੀਆਂ ਪਤਾ ਨਹੀਂ ਕਿੱਥੋਂ ਆਈਆਂ ਨੇ। ਇਹੋ ਜਿਹਾ ਕਾਗਜ਼ ਲੈ ਕੇ ਇੱਕ ਸਿੰਪਲ ਜਿਹਾ ਪੈਸੇ ਮੰਗਦਿਆਂ ਦੇਖਿਆ ਜਾ ਸਕਦਾ। ਸੁਚੇਤ ਰਹੋ।
Sardar ji, ਕੀ ਮਾਮਲਾ ਹੋ ਗਿਆ ਜਿਹੜੀ ਕੁੜੀਆਂ ਨਾਲ ਬਹਿਸਬਾਜ਼ੀ ਹੋਈ ਹੈ?
ਭਾਜੀ ਕੁਛ ਨਹੀਂ, ਅਸੀਂ ਆ ਮਦਰਾਸੀ ਡੋਸੇ ਵਾਲਾ ਸ਼ੇਰਾਂ ਵਾਲੇ ਗਏ, ਡੋਸਾ ਖਾ ਰਹੇ ਸੀ ਤਾਂ ਪੰਜ ਚਾਰ ਕੁੜੀਆਂ ਜਿਹੜੀਆਂ ਸੀਗੀਆਂ ਆਹ ਕਾਗਜ਼ ਲੈ ਕੇ ਮੰਗਦੀਆਂ ਦੇਖੀਆਂ।
ਜੀ
ਜਦੋਂ ਉਹਨੂੰ ਮੰਗਦਾ ਦੇਖਿਆ, ਮੈਂ ਉਹਨੂੰ ਪੁੱਛਿਆ, ਕੁੜੀਓ ਕਿੱਥੋਂ ਆਈ ਹੋ?
ਜੀ
ਜਦੋਂ ਵੀਡੀਓ ਬਣਾਉਣ ਲੱਗੀਆਂ ਤਾਂ ਉਹ ਭੱਜਣਾ ਸ਼ੁਰੂ ਹੋ ਗਈਆਂ। ਜਦੋਂ ਭੱਜਿਆ ਮੈਂ ਉਹਨਾਂ ਦੇ ਮਗਰ, ਮੈਂ ਤੁਸੀਂ ਹੋ ਕਿੱਥੋਂ, ਕਿੱਥੋਂ ਆਈ ਹੋ? ਅਸੀਂ ਰਾਜਸਥਾਨ ਤੋਂ ਆਈਆਂ। ਮੈਂ ਕਿਹਾ ਤੁਹਾਡੇ ਕੋਲ ਕੋਈ ਆਧਾਰ ਕਾਰਡ ਜਾਂ ਕਿਸੇ ਤਰ੍ਹਾਂ ਦਾ ਕੋਈ ਆਧਾਰ ਕਾਰਡ ਜਾਂ ਕਿਸੇ ਤਰ੍ਹਾਂ ਦਾ ਤੁਹਾਡੇ ਕੋਲ ਸਬੂਤ ਹੋ ਕਿੱਥੋਂ? ਕੋਈ ਸਬੂਤ ਨਹੀਂ। ਪਟਿਆਲੇ ਕਿੱਥੋਂ ਰਹਿ ਰਹੇ ਹੋ? ਕੋਈ ਪਤਾ ਪਟਿਆਲੇ ਨਹੀਂ ਕਿੱਥੇ ਰਹਿ ਰਹੀਆਂ। ਜਦੋਂ ਗੱਲ ਕੀਤੀ ਜਾਂਦੀ ਹੈ ਤਾਂ ਇਹੋ ਜਿਹਾ ਇੱਕ ਕਾਗਜ਼, ਔਰ ਜਦੋਂ ਪੰਜਾਬੀ ਕੁਛ ਵੀ ਨਹੀਂ ਭਾਜੀ।
ਜੀ। ਇਹ ਕੀ ਕੀ ਲਿਖਿਆ ਕਾਗਜ਼ 'ਚ, ਪੜ੍ਹ ਕੇ ਸੁਣਾਓਗੇ?
ਮੇਰੇ ਭੈਣਾਂ ਭਰਾਵਾਂ ਨੂੰ ਬੇਨਤੀ ਹੈ ਕਿ ਮੇਰੇ ਛੋਟੇ ਮੇਰੇ ਜਿਹੜੇ ਘਰ ਦੇ ਮਕਾਨ ਛੱਡਣਾ, ਸਾਡੇ ਮੁਸੀਬਤ ਪੈ ਜਾਣ ਕਰਕੇ ਮਕਾਨ ਛੱਡਣਾ ਪੈ ਰਿਹਾ। ਛੋਟੇ ਛੋਟੇ ਬੱਚੇ ਹਨ, ਨਾ ਤਾਂ ਉਹਨਾਂ ਨਾਲ ਕੋਈ ਛੋਟਾ ਬੱਚਾ ਹੈ ਔਰ ਆਪ ਹੀ ਇਹ ਕੁੜੀਆਂ ਨਾਬਾਲਗ ਨੇ, ਅਠਾਰਾਂ ਸਾਲ ਤੋਂ ਕੁੜੀ ਕੋਈ ਵੀ ਉੱਪਰ ਨਹੀਂ ਹੈ।
ਜੀ
ਪਰ ਜਦੋਂ ਤੁਸੀਂ ਗੱਲ ਕਰੋਗੇ, ਆਹ ਵੀਡੀਓ ਬਣਾਈ ਹੈ, ਵੀਡੀਓ ਤੁਸੀਂ ਦੇਖ ਸਕਦੇ ਹੋ, ਜਦੋਂ ਗੱਲ ਕਰੋਗੇ ਤਾਂ ਗਲ ਪੈ ਰਹੀ ਹੈ, ਵੀਡੀਓ ਕਿਉਂ ਬਣਾ ਰਹੇ ਹੋ? ਸੋ ਮੈਂ ਵੀਡੀਓ ਇਸ ਵਾਸਤੇ ਬਣਾਈ ਹੈ, ਮੈਂ ਪਟਿਆਲਾ ਵਾਸੀਆਂ ਨੂੰ ਅਵੇਅਰ ਕਰਨਾ ਚਾਹੁੰਦਾ ਕਿ ਇਸ ਤਰ੍ਹਾਂ ਦੀਆਂ ਕੁੜੀਆਂ ਜਾਂ ਇਸ ਤਰ੍ਹਾਂ ਦਾ ਕੋਈ ਵੀ ਮੰਗਤਾ ਆਂਦਾ ਤਾਂ ਉਹਨੂੰ ਕੋਈ ਪੈਸਾ ਦੇਣ ਦੀ ਲੋੜ ਨਹੀਂ ਹੈ, ਸਗੋਂ ਅਵੇਅਰ ਹੋ।
ਜੀ ਜੀ
ਪਰਸੋਂ ਇੱਕ ਗੱਲ ਹੋਈ ਸੀ, ਮੈਂ ਇੱਕ ਗੱਲ ਨੋਟ ਕਰਨੀ ਚਾਹਾਂਗਾ। ਪਰਸੋਂ ਇੱਕ ਘਰ ਦੇ ਵਿੱਚ ਇੱਕ ਬੰਦਾ ਪੈਂਫਲੇਟ ਦੇਣ ਜਾਂਦਾ ਹੈ, ਨੈਚੁਰਲੀ ਕੋਈ ਬੈਲ ਮਾਰਦਾ, ਪੈਂਫਲੇਟ ਦਿੰਦਾ ਤਾਂ ਲੇਡੀਜ਼ ਬਾਹਰ ਆਉਂਦੀ ਹੈ।
ਜੀ
ਦਿਨ ਦਾ ਟਾਈਮ ਹੁੰਦਾ ਗਿਆਰਾਂ ਬਾਰਾਂ ਵਜੇ ਦਾ, ਜਦੋਂ ਇਹ ਚੋਰੀ ਚਕਾਰੀ ਕਰਦੇ, ਪੈਂਫਲੇਟ ਦੇਣ ਦੇ ਬਹਾਨੇ ਝਪੱਟਾ ਮਾਰ ਕੇ ਚੇਨ ਖੋਹ ਕੇ ਭੱਜ ਜਾਂਦਾ।
ਜੀ
ਸੋ ਇਹ ਪ੍ਰਸ਼ਾਸਨ ਤੇ ਬੜਾ ਵੱਡਾ ਸਵਾਲਿਕ ਨਿਸ਼ਾਨ ਹੈ, ਕਿਉਂ ਇਹਨਾਂ ਲੋਕਾਂ ਤੇ ਨੱਥ ਨਹੀਂ ਪਾਈ ਜਾਂਦੀ? ਸਰੇਆਮ ਬਾਜ਼ਾਰਾਂ 'ਚ ਘੁੰਮ ਰਹੀਆਂ, ਸਾਨੂੰ ਦੇਖ ਕੇ ਭੱਜੀਆਂ।
ਜੀ।
ਜਦੋਂ ਭੱਜਣ ਤੋਂ ਬਾਅਦ ਆਟੋ ਕੀਤਾ ਗਿਆ ਸੀ, ਆਟੋ ਨੂੰ ਰੋਕਿਆ ਵੀ ਤੂੰ ਕਿਉਂ ਲੈ ਕੇ ਜਾ ਰਿਹਾ, ਸਾਡੇ ਨਾਲ ਬਹਿਸਬਾਜ਼ੀ ਕੀਤੀ। ਤਾਂ ਉਸ ਤੋਂ ਬਾਅਦ ਉਹ ਭਾਈ ਜੀ ਆਈਡੀ ਪ੍ਰੂਫ ਮੰਗਿਆ, ਕੋਈ ਆਧਾਰ ਕਾਰਡ ਦੇ ਦਿਓ, ਕੁਛ ਤਾਂ ਦੇ ਦਿਓ।
ਆਈਡੀ ਪ੍ਰੂਫ ਮੰਗਿਆ ਤੁਸੀਂ ਉਹਨਾਂ ਤੋਂ?
ਮੇਰੀ ਮੰਮੀ ਕੇ ਪਾਸ ਹੈ, ਮੰਮੀ ਰਾਜਸਥਾਨ ਮੇ ਹੈ।
ਅੱਛਾ, ਠੀਕ ਹੈ।
ਕੌਣ ਨੇ ਭਾਜੀ ਕੁਛ ਨਹੀਂ ਪਤਾ। ਇਹੋ ਜਿਹੇ ਲੋਕ ਹੀ ਉਰੇ ਆ ਕੇ ਹਰਕਤਾਂ ਕਰਦੇ ਨੇ।
ਮੌਕੇ ਤੇ ਭੱਜ ਵੀ ਗਈਆਂ ਉਹ।
ਭੱਜ ਗਈਆਂ ਮੌਕੇ ਤੇ। ਆ ਵੀਡੀਓ ਦੇਖ ਲਓ, ਵੀਡੀਓ ਦੇ ਸਾਹ ਭੱਜਦੀਆਂ ਨਜ਼ਰ ਆ ਰਹੀਆਂ ਜੀ, ਉਹ ਸਾਹ ਭੱਜਦੀਆਂ ਨਜ਼ਰ ਆ ਰਹੀਆਂ ਜੀ, ਉਹ ਤੁਸੀਂ ਦੇਖ ਸਕਦੇ ਹੋ।
ਜੀ ਹੂੰ
ਸੋ ਮੈਂ ਬਿਲਕੁਲ ਇਹੀ ਅਪੀਲ ਕਰਨਾ ਚਾਹੁੰਦਾ ਪਟਿਆਲੇ ਵਾਸੀਆਂ ਨੂੰ, ਮੈਂ ਬੋਲਿਆ, ਬਾਕੀ ਲੋਕ ਕੀ ਕਰਦੇ ਆ ਦੇਖਦੇ ਰਹਿੰਦੇ ਆ।
ਜੀ
ਬੋਲੋ, ਜੇ ਬੋਲਾਂਗੇ ਨਹੀਂ, ਅਵੇਅਰ ਨਹੀਂ ਕਰਾਂਗੇ, ਲੋਕਾਂ ਨੂੰ ਪਤਾ ਕਿਵੇਂ ਲੱਗੇਗਾ?
ਸੰਜੇ, ਕਿੰਨੇ ਕੇ ਪੈਸੇ ਇਸ ਤਰੀਕੇ ਦੇ ਨਾਲ ਇਕੱਠੇ ਕਰ ਲੈਂਦੀਆਂ ਹੋਣੀਆਂ ਨੇ ਇਹ ਇਕੱਲੇ ਇਕੱਲੇ ਕੋਲ ਜਾ ਕੇ?
ਬਿਲਕੁਲ।
ਹਿਸਾਬ ਸਿਰ ਉਹਦੇ ਉੱਪਰ ਲਿਖਿਆ ਵੀ ਪਿਆ ਵੀ ਕਿਸੇ ਨੇ ਪੰਜ ਸੌ ਦਿੱਤਾ, ਕਿਸੇ ਨੇ ਦੋ ਸੌ ਦਿੱਤਾ, ਕਿਸੇ ਨੇ ਹਜ਼ਾਰ ਤੱਕ ਰੁਪਏ ਦਿੱਤਾ। ਕੀ ਲੱਗਦਾ ਕਿੰਨੇ ਕੁ ਪੈਸੇ ਲੋਕਾਂ ਤੋਂ ਹੇਠ ਲੈਂਦੀਆਂ ਹੋਣੀਆਂ ਇਹ?
ਮੈਨੂੰ ਨਹੀਂ ਲੱਗਦਾ ਵੀ ਕਿਸੇ ਨੇ ਚ ਹੋ ਸਕਦਾ ਕੋਈ ਦੋ ਸੌ ਤਿੰਨ ਸੌ ਦਿੱਤਾ ਹੋਵੇ, ਬਾਕੀ ਕੋਈ ਭਾਜੀ ਇੱਥੇ ਕੋਈ ਮੋਹਰ ਹੈ ਕਿਤੇ ਪ੍ਰਸ਼ਾਸਨਿਕ ਅਧਿਕਾਰੀ ਦਾ ਕੋਈ ਕਾਗਜ਼ ਹੈ? ਇਹ ਇਹ ਕਿਸ ਤਰ੍ਹਾਂ ਦਾ ਕਾਗਜ਼ ਹੈ ਕਿ ਸਿੰਪਲ ਕਾਗਜ਼ ਹੈ?
ਕੋਈ ਸੰਸਥਾ ਦੱਸੀ ਉਹਨਾਂ ਨੇ ਵੱਲੋਂ ਵੀ ਕਿਹੜੀ ਸੰਸਥਾ ਨਾਲ?
ਕੁਛ ਵੀ ਨਹੀਂ ਹੈ, ਕੋਈ ਸੰਸਥਾ ਨਹੀਂ ਹੈ ਭਾਜੀ, ਪੜ੍ਹੋ ਇਹਦੇ ਤੇ ਕੀ ਲਿਖਿਆ, ਕੋਈ ਸੰਸਥਾ ਹੀ ਨਹੀਂ ਹੈ। ਮੇਰੇ ਘਰੇ ਗੁਰਦੁਆਰਾ ਹੈ, ਮੇਰੇ ਘਰੇ ਲੰਗਰ ਚੱਲਦਾ ਹੈ, ਮੇਰੇ ਘਰੇ ਆ ਕੇ ਰਾਸ਼ਨ ਦੇ ਜੋ, ਕੀ ਮਤਲਬ ਹੈ? ਉਹ ਸਾਡੇ ਪਟਿਆਲੇ 'ਚ ਕਿਸ ਚੀਜ਼ ਦੀ ਕਮੀ ਹੈ ਜੀ? ਬਾਹਰੋਂ ਆ ਕੇ ਉਰੇ ਮੰਗਣ ਆ ਰਹੇ ਨੇ।
ਬੈਗ ਵੀ ਟੰਗਿਆ ਹੋਇਆ ਸੀ, ਲੱਗਦਾ ਕਾਫੀ ਕਲੈਕਸ਼ਨ ਇਕੱਠਾ ਕੀਤਾ ਹੋਊਗਾ।
ਬਿਲਕੁਲ ਹੋਇਆ ਹੋਊਗਾ ਜੀ, ਕਲੈਕਸ਼ਨ ਕਰਦੀਆਂ, ਘਰਾਂ ਜਾਂਦੀਆਂ, ਘਰਾਂ ਜਾ ਕੇ ਇਹੋ ਜਿਹੇ ਲੋਕ ਪਹਿਲਾਂ ਰੇਕੀ ਕਰਦੇ ਨੇ, ਰੇਕੀ ਤਾਂ ਰੇਕੀ
ਸੋ ਬਿਲਕੁਲ ਜੀ, ਸ਼ਖਸ ਦੇ ਵੱਲੋਂ ਕਿਤੇ ਨਾ ਕਿਤੇ ਅਵੇਅਰ ਕਰਨ
ਜੀ
ਕਰਦੇ ਨੇ, ਰੇਕੀ ਕਰਨ ਤੋਂ ਬਾਅਦ ਫਿਰ ਜਦੋਂ ਚੋਰੀਆਂ ਚਕਾਰੀਆਂ ਹੁੰਦੀਆਂ ਤਾਂ ਆਪਾਂ ਲੋਕ ਪ੍ਰਸ਼ਾਸਨ ਕੋਲ ਜਾਂਦੇ ਹਾਂ।
ਦੀ ਕੋਸ਼ਿਸ਼ ਜਿਹੜੀ ਆ ਉਹ ਕੀਤੀ ਜਾ ਰਹੀ ਹੈ।
ਸੋ ਮੇਰੀ ਫੇਰ ਇੱਕ ਵਾਰੀ ਪ੍ਰਸ਼ਾਸਨ ਅਧਿਕਾਰੀਆਂ ਨੂੰ ਪੁਰਜੋਰ ਅਪੀਲ ਹੈ, ਹੱਥ ਜੋੜ ਕੇ ਬੇਨਤੀ ਹੈ ਕਿ ਇਹੋ ਜਿਹੇ ਲੋਕਾਂ ਦੇ ਠੱਲ ਪਾਈ ਜਾਏ।
ਅਪੀਲ ਕਰ ਦਿਓ ਇੱਕ ਵਾਰ।
ਪੁਲਿਸ ਵਾਲੇ ਮੋਟਰਸਾਈਕਲ ਦਿੱਤੇ ਹੋਏ ਨੇ, ਗੱਡੀਆਂ ਦਿੱਤੀਆਂ ਹੋਈਆਂ ਨੇ, ਕਿਉਂ ਜਦੋਂ ਪੈਟਰੋਲਿੰਗ ਕਰਦੇ ਆ ਉਹਨਾਂ ਦੀ ਨਿਗਾਹ 'ਚ ਕਿਉਂ ਨਹੀਂ ਪੈਂਦੇ? ਇਹ ਸਰੇਆਮ ਬਾਜ਼ਾਰ 'ਚ ਫਿਰ ਰਹੀਆਂ, ਇਹਨਾਂ ਨੂੰ ਕਿਉਂ ਨਹੀਂ ਫੜ ਕੇ ਅੰਦਰ ਲੈ ਜਾਇਆ ਜਾਂਦਾ? ਇਹ ਸਾਰਾ ਕੁਝ ਹੋਣਾ ਚਾਹੀਦਾ।
ਜੀ ਜੀ।
ਉਰੇ ਆ, ਉਰੇ ਆ, ਉਰੇ ਆ। ਆ ਫਿਰਦੀਆਂ ਜੀ ਕੁੜੀਆਂ, ਇਹ ਪਤਾ ਨਹੀਂ ਕਿੱਥੋਂ ਆਈਆਂ ਨੇ, ਨਾ ਇਹ ਗੱਲ ਕਰਦੀਆਂ ਨੇ। ਇਹ ਦਿਖਾ ਪਰਚੀ ਕੀ ਆ ਤੇਰੇ ਕੋਲੇ, ਲਿਆ ਉਰੇ। ਆ ਪੰਜ ਚਾਰ ਕੁੜੀਆਂ ਫਿਰਦੀਆਂ ਜੀ ਉਰੇ ਸ਼ੇਰਾਂ ਵਾਲੇ ਗੇਟ ਦੇ ਉੱਪਰ, ਇਹ ਪਰਚੀਆਂ ਚੱਕੀ ਫਿਰਦੀਆਂ, ਪੈਸੇ ਪੈਸੇ ਮੰਗਦੀਆਂ ਫਿਰਦੀਆਂ ਜੀ ਲੋਕਾਂ ਤੋਂ। ਇਹ ਪਤਾ ਨਹੀਂ ਕੌਣ ਨੇ, ਕਿੱਥੋਂ ਆਈਆਂ ਨੇ ਇਹ। ਉਰੇ ਆ, ਦੱਸੋ ਕਿੱਥੋਂ ਆਈਆਂ ਤੁਸੀਂ? ਯਾ ਬਾਤ ਸੁਣ, ਆ ਦੇਖੋ ਹੁਣ ਮੂੰਹ ਨਹੀਂ ਕਰਦੀਆਂ ਉਰੇ, ਆ ਫਿਰਦੀਆਂ ਨੇ ਉਰੇ। ਹਾਂ, ਕਾਹੇ ਕੀ ਕਿਆ ਕਿਆ ਪਰਚੀ ਹੈ ਤੁਹਾਰੇ ਪਾਸ? ਕਾਹੇ ਕਾ ਪੈਸਾ मांग रहे हो बताओ, बताओ काहे का पैसा मांग रहे हो बताओ।
मैं पच दीजिए
इधर आओ, क्यों भाग रहे हो, क्यों भाग रहे हो आप लोग, क्यों भाग रहे हो?
क्यों भागे हम, क्यों? आप वीडियो तो बंद करो पहले।
हाँ, वीडियो नहीं बंद होगा, हम मीडिया वाले हैं।
वीडियो तो बंद।
बताओ कहाँ से पैसे मांग रहे हो, कहाँ से आए हो आप?
वीडियो लेके तो फिर वीडियो मत लियो।
बताओ आप कहाँ से आए हो, बताओ उसको, लो बोलो कौन सा कागज है उसके पास, बताओ।
हमारे पास तो वही कागज है।
नहीं कौन सा कागज है, कहाँ से आए हो आप, कैसे पैसे मांग रहे हो आप?
वीडियो तो
ਇਹ ਦੇਖੋ ਜੀ, ਪਟਿਆਲੇ 'ਚ ਕੁੜੀਆਂ ਆਈਆਂ ਨੇ, ਪਤਾ ਨਹੀਂ ਕਿੱਥੋਂ ਆਈਆਂ ਨੇ ਕੁੜੀਆਂ ਇਹ। ਇਹ ਪੈਸੇ ਮੰਗਦੀਆਂ ਫਿਰਦੀਆਂ ਨੇ ਕੋਈ ਕਾਗਜ਼ ਦਿਖਾ ਕੇ। ਜਵਾਨ ਉਮਰ ਦੀਆਂ ਕੁੜੀਆਂ ਨੇ, ਕਿੱਥੋਂ ਆਏ ਆਪ? कहाँ से आए हो आप, कहाँ से आए हो आप?
यहाँ से ही राजस्थान।
तो यह दिखाओ आपके पास क्या है।
ये तो बुरस है।
नहीं बुरुश नहीं, वो कैसे पैसा मांग रहे हो वो दिखाओ, वो दिखाओ आप जेब में क्या आपके दिखाओ। ਆ ਪਰਚਾ ਲਈ ਫਿਰਦੀਆਂ ਨੇ ਜੀ ਇਹ। ਆ ਖਾਲੀ ਆ ਖਾਲੀ ਕਾਗਜ਼ ਹੈ ਜੀ, ਆ ਖਾਲੀ ਕਾਗਜ਼ ਦੇ ਉੱਪਰ ਲਿਖਿਆ ਹੋਇਆ ਹੈ, ਤੁਹਾਨੂੰ ਸਾਰੇ ਭੈਣ ਭਰਾਵਾਂ ਨੂੰ ਬੇਨਤੀ ਹੈ ਕਿ ਅਸੀਂ ਰਾਣੀਪੁਰ ਪਿੰਡ ਦੇ ਰਹਿਣ ਵਾਲੇ ਹਾਂ, ਮੁਸੀਬਤ ਪੈ ਜਾਣ ਕਰਕੇ ਮੈਨੂੰ ਘਰ ਮਕਾਨ ਛੱਡਣਾ ਪਿਆ। ਸਾਡੇ ਨਾਲ ਛੋਟੇ ਬੱਚੇ ਹਨ, ਅਸੀਂ ਪੈਸੇ ਤੇ ਕੱਪੜੇ ਦੇ ਲਾਚਾਰ ਹਾਂ। ਤੁਸੀਂ ਸਾਡੀ ਮਦਦ ਕਰੋ ਤਾਂ ਰੱਬ ਤੁਸੀਂ ਨਹੀਂ ਹੋ।
ਬੋਲੋ ਬੋਲੋ।
ਹਾਂ, ਉਹ ਉਹ ਗਈਆਂ ਆਟੋ 'ਚ ਬਹਿ ਗਈਆਂ ਜੀ ਉਹ। ਉਹ ਰੋਕ ਓਏ, ਓਏ ਉਹ ਰੋਕ ਇਹਦੀ ਆਟੋ। ਕਿਵੇਂ ਬਿਠਾ ਕੇ ਲੈ ਕੇ ਜਾ ਰਿਹਾ ਤੂੰ? ਰੋਕ ਆਟੋ ਕਿਵੇਂ ਲੈ ਕੇ ਜਾ ਰਿਹਾ? हाँ, तुम कहाँ से आए हो बताओ आप, कहाँ से आए हो आप, कहाँ से आए हो आप? आप हो कहाँ के? राजस्थान से यहाँ पंजाब में क्या करने आए हो? आपको पता है यहाँ पे कितनी लूट खसूट हो रही है? क्या कर रहे हो? ये क्या लिखा हुआ है, क्या साइन है ये? ਆ ਦੇਖੋ ਜੀ, ਆ ਕੁੜੀਆਂ ਨੇ ਜੀ ਇਹ ਇਹ ਪੰਜ ਛੇ ਕੁੜੀਆਂ ਨੇ। ਆਟੋ ਸਾਈਡ ਤੇ ਲਾ ਓਏ, ਆਟੋ ਸਾਈਡ ਤੇ ਲਾ, ਆਟੋ ਸਾਈਡ ਤੇ ਲਾ। ਆ ਕੁੜੀਆਂ ਨੇ ਜੀ ਇਹ ਇਹ ਸ਼ਹਿਰ ਦੇ ਵਿੱਚ ਆਈਆਂ ਨੇ, ਪਤਾ ਨਹੀਂ ਕਿੱਥੋਂ, ਰਾਜਸਥਾਨ ਤੋਂ ਦੱਸ ਰਹੀਆਂ ਨੇ। ਆ ਜਦੋਂ ਗੱਲ ਕਰਦੇ ਆ ਤਾਂ ਭੱਜਦੀਆਂ ਨੇ, ਗੱਲ ਵੀ ਨਹੀਂ ਕਰਦੀਆਂ। ਆ ਆਟੋ ਚੋਂ ਨਿਕਲ ਕੇ ਭੱਜ ਰਹੀਆਂ ਨੇ ਇਹ ਕੁੜੀਆਂ। ਅਨੁਰਾਗ ਜੀ, ਇਹ ਦੇਖੋ ਇਹ ਕੁੜੀਆਂ, ਇਹ ਇਹ ਜਿਹੜਾ ਲੁੱਟਾਂ ਖੋਹਾਂ ਹੋ ਰਹੀਆਂ ਨੇ, ਆ ਇਸ ਤਰ੍ਹਾਂ ਦਾ ਕੰਮ ਆ। ਆ ਤੁਸੀਂ ਦੇਖ ਸਕਦੇ ਹੋ, ਕਿਸੇ ਤਰੀਕੇ ਦੀ ਕੋਈ ਗੱਲ ਨਹੀਂ ਹੈ ਜੀ ਇਦਾਂ ਦਾ ਲਿਖ ਕੇ ਇਹ।
अरे रुक जाओ, शोर मत।
अंकल इतनी वीडियो ले रहे हैं, एक बात तो सुनो तो
हाँ
ओ तो पता का
बात, हम वीडियो बंद करो फिर बात सुनाएंगे।
पहले बात बताओ क्या है, ये क्या है ये बताओ।
नहीं नहीं, आप बात बताओ, वीडियो के सामने बात बताओ, कहाँ से आए हो आप, कहाँ पे आपको परमिशन है, आपके पास कौन सी परमिशन है यहाँ पे आके पैसे मांगने की?
सुना रहे, पहले वीडियो तो
वीडियो के साथ चलेगी, टीवी पे चलेगी। बताओ आप कौन हो? हमारे शहर में इतनी लूटपाट हो रही है आपकी वजह से। हाँ बिल्कुल, आप कौन हो, कहाँ से आए हो, क्या है आपका आधार कार्ड, कहाँ है आपके पास, कहाँ पे
वीडियो बंद करने
हाँ एक बात बात सुनो, इधर आओ।
आपके? हाँ कहाँ से आए हो आप?
तुम कहाँ से आए हो?
राजस्थान से वीडियो बंद करने का बोल दो।
वीडियो क्या क्यों बंद कर रहे हैं?
ਵੀਡੀਓ ਨਹੀਂ ਬੰਦ ਹੋਗਾ, ਵੀਡੀਓ ਨਹੀਂ ਬੰਦ ਹੋਗਾ। ਕਹਾਂ ਤੋਂ ਭੱਜਣ ਲੱਗੀਆਂ, ਜਦੋਂ ਅਸੀਂ ਗੱਲ ਕਰਨ ਲੱਗੇ ਆ ਤਾਂ ਖਾਲੀ ਪੇਜ ਨੇ, ਭੱਜਣ ਲੱਗੀਆਂ ਨੇ।
खाली है।
ਪੰਜ ਚਾਰ ਸਾਈਨ ਕੀਤੇ ਹੋਏ ਨੇ, ਲੋਕਾਂ ਕੋਲੋਂ ਪੈਸੇ ਮੰਗਦੇ ਨੇ। ਪੈਸੇ ਮੰਗਣ ਤੋਂ ਬਾਅਦ ਉਹਨਾਂ ਤੋਂ ਕਈ ਵਾਰ ਘਰਾਂ 'ਚ ਵੀ ਜਾਇਆ ਜਾਂਦਾ। ਸਰੇਆਮ ਸੜਕ ਤੇ ਫਿਰ ਰਹੀਆਂ ਨੇ ਇਹ ਕੁੜੀਆਂ, ਜਵਾਨ ਉਮਰ ਦੀਆਂ ਕੁੜੀਆਂ ਨੇ, ਛੋਟੀ ਉਮਰ ਦੀਆਂ ਕੁੜੀਆਂ ਨੇ। ਕੌਣ ਇਹਨਾਂ ਨੂੰ ਪਰਮਿਸ਼ਨ ਦਿੰਦਾ ਹੈ? ਕੌਣ ਪੰਜਾਬ ਪੰਜਾਬ ਦੇ ਵਿੱਚ ਉਹਦੀ ਪਰਮਿਸ਼ਨ ਕਿੱਥੋਂ ਮਿਲਦੀ ਹੈ? ਕਿੱਥੋਂ ਪਰਮਿਸ਼ਨ ਲੈ ਕੇ ਆਈਆਂ ਨੇ ਇਹ? ਕਿਸ ਤਰ੍ਹਾਂ ਪੈਸੇ ਮੰਗ ਰਹੀਆਂ ਨੇ ਇਹ? ਕਿਸ ਤਰ੍ਹਾਂ ਦੀ ਕਿਸ ਤਰ੍ਹਾਂ ਦੀ ਪਰਮਿਸ਼ਨ ਹੈ ਜਿਹੜੀ ਉਰੇ ਦਿੱਤੀ ਜਾਂਦੀ ਹੈ? ਸੋ ਕੌਣ ਹੋ ਜੀ?
हाँ, सो ਤੁਸੀਂ ਦੇਖ ਸਕਦੇ ਹੋ। अरे बताओ, किस वजह से पैसे मांग रहे हो आप? कौन सा बहन भाई के लिए? आपके राजस्थान में क्या नहीं है, बताओ आप, जो आप पंजाब में आए हो।
नहीं, एक बात एक बात बताओ बच्चे, बात सुनो, एक बात बताओ, भाई बहन के लिए मांग रहे हो, भीख मांग रहे हो, क्या मांग रहे हो?
हाँ
बात सुनो, वीडियो ले रहे हैं, बात नहीं सुन रहे, सब वीडियो लेने चल रहे हैं।
सेवा कौन सी सेवा?
हाँ, वीडियो लेने चल रहे हैं, बिल्कुल वीडियो लेने चल रहे हैं।
वीडियो नहीं लेंगे तो आप कुछ ना कुछ बोल दोगे इनको गलत, आप बोल दोगे कि हमें तंग किया है, हमें परेशान किया है।
हमारे पटियाला में इतना लूटपाट हो रहा है। हाँ, ਬੋਲੋ ਬੋਲੋ। ਉੱਪਰੋਂ ਦੇਖੋ ਜੀ, ਗੱਲ ਕਰਨ ਦਾ ਤਰੀਕਾ ਦੇਖ ਲਓ, ਕਿਸੇ ਤਰ੍ਹਾਂ ਦਾ ਡਰ ਭਾਉ ਨਹੀਂ ਹੈ, ਕਿਸੇ ਤਰ੍ਹਾਂ ਦਾ ਡਰ ਭਾਉ ਨਹੀਂ ਹੈ।
वीडियो में क्या दिक्कत है? दिक्कत क्या है? तो राजस्थान से आप यहाँ पे आकर पैसे लोगे तो शादी नहीं होगी, तब दिक्कत नहीं आएगी?
ਛੋਟੀ ਉਮਰ ਦੀਆਂ ਕੁੜੀਆਂ, ਇਹਨਾਂ ਦੀ ਹਿੰਮਤ ਦੇਖ ਲਓ। ਇੰਨੇ ਲੋਕੀ ਲੋਕਲ ਖੜੇ ਨੇ, ਪਰ ਕਿਸੇ ਤਰ੍ਹਾਂ ਦਾ ਡਰ ਭਾਉ ਇਹਨਾਂ 'ਚ ਨਹੀਂ ਦੇਖਿਆ ਜਾ ਰਿਹਾ। ਬਹਿਸਬਾਜ਼ੀ ਵਾਸਤੇ ਤੁਸੀਂ ਦੇਖ ਸਕਦੇ ਹੋ, ਬਰਾਬਰ ਬਹਿਸ ਕਰਦੀਆਂ ਨਜ਼ਰ ਆ ਰਹੀਆਂ ਨੇ।
गलत बात है। इसमें क्या रखा हुआ आपने ये बैगों में?
ਵੀਡੀਓ ਬੰਦ ਕਰਨ ਨੂੰ ਕੀਤੀ ਜਾ ਰਹੀ ਹੈ। ਆ ਆ ਆ ਪੇਪਰ ਇੱਕ ਸਿੰਪਲ ਜਿਹਾ ਲੈ ਕੇ ਇਹ ਲੋਕਾਂ ਤੋਂ ਮੰਗਣ ਦਾ ਜਿਹੜਾ ਕੀ ਹੈ ਉਰੇ ਦਿਖਾਇਆ ਜਾ ਰਿਹਾ, ਤੁਸੀਂ ਦੇਖ ਸਕਦੇ ਹੋ। ਤੋ ਆ ਇਸ ਤਰ੍ਹਾਂ ਦਾ ਇੱਕ ਜਿਹੜਾ ਕਿ ਕਿਸ ਤਰ੍ਹਾਂ ਦੀਆਂ ਕੁੜੀਆਂ ਕਿੱਥੋਂ ਆਈਆਂ ਨੇ, ਕੌਣ ਨੇ ਇਹ, ਕੌਣ ਨੇ, ਕਿੱਥੋਂ ਆਈਆਂ ਨੇ, ਇਹ ਪਤਾ ਕਰਨਾ ਪ੍ਰਸ਼ਾਸਨ ਦਾ ਵੀ ਕੰਮ ਬਣਦਾ ਹੈ, ਪਰ ਅਸੀਂ ਮੀਡੀਆ ਹੋਣ ਦੇ ਨਾਤੇ ਅਸੀਂ ਇਹ ਦਿਖਾਣਾ ਚਾਹੁੰਦੇ ਹਾਂ।
तो आप फिर बता दो इनको, नहीं इनसे पूछो ना, जो बोल रहे हैं इनसे पूछो ना, बताओ जो पूछ रहे हैं।
हाँ जी, बताओ बताओ बताओ।
अंकल, वीडियो थोड़ा सा बंद कर दोगे तो क्या?
अबे ये पत्रकार हैं, वो
अरे वीडियो चलेगा, क्यों वीडियो बंद कर दे? आपका चेहरा नशर होगा सारे शहर में। आप कौन हो, कहाँ से आए हो?
वीडियो में ही पूछेंगे ना।
हाँ, कौन हो, कहाँ से आए हो आप?
ਮੰਗੀ ਜਾ ਰਹੀ ਹੈ।
ਕੁਛ ਵੀ ਨਹੀਂ ਹੈ। ਭੱਜ ਕੇ ਪਹਿਲਾਂ ਭੱਜੀਆਂ, ਹੁਣ ਫੇਰ ਭੱਜ ਰਹੀਆਂ। ਇਹ ਆਟੋ 'ਚ ਲੈ ਕੇ ਭੱਜਦੀਆਂ ਜਾਂਦੀਆਂ। ਇਹ ਜਦੋਂ ਉਹਨਾਂ ਨਾਲ ਗੱਲ ਕੀਤੀ ਜਾਂਦੀ ਹੈ ਤਾਂ ਇਹ ਭੱਜ ਕੇ ਅੱਗੇ ਚਲੀਆਂ ਜਾਂਦੀਆਂ, ਕਿਸੇ ਨਾਲ ਗੱਲ ਕਰਨ ਦਾ ਮੌਕਾ ਨਹੀਂ ਦਿੱਤਾ ਜਾਂਦਾ।
ਬਿਲਕੁਲ ਜੀ, ਇਸ ਸਮੇਂ ਦੇਖ ਲਓ ਤਸਵੀਰਾਂ ਕਿ ਇਹ ਭੱਜਦੀਆਂ ਦਿਖਾਈ ਦੇ ਰਹੀਆਂ।
तो आपका परिवार कहाँ है? आपके साथ कौन है? कहाँ रह रहे हो आप? कहाँ रुक रहे हो आप? कौन सी दाना मंडी? कहाँ पे दाना मंडी? नहीं, आपके पास कोई आईडी है? आपके पास क्या आईडी है आपके पास? कहाँ से? मम्मी के पास हो। बाजार में आप घूम रहे हो, पैसे मांगते फिर रहे हो, आपके पास कोई आईडी है? कहाँ से हो आप? कहाँ से हो आप? ਸੋ ਮੈਂ ਤੁਹਾਨੂੰ ਇੱਕ ਵਾਰੀ ਪਟਿਆਲੇ ਵਾਸੀਆਂ ਨੂੰ ਸਾਰਿਆਂ ਨੂੰ ਸੁਚੇਤ ਕਰਨਾ ਚਾਹੁੰਦਾ ਕਿ ਇਹਨਾਂ ਨੂੰ ਕੋਈ ਪੈਸਾ ਨਾ ਦਿੱਤਾ ਜਾਵੇ ਔਰ ਇਹਨਾਂ ਤੋਂ ਦੂਰ ਰਿਹਾ ਜਾਵੇ, ਤਾਂ ਕਿ ਪਟਿਆਲੇ ਦੇ ਵਿੱਚ ਵਾਰਦਾਤਾਂ ਹੋਣੀਆਂ ਰੁਕੀਆਂ ਜਾ ਸਕਣ। ਆ ਫੇਰ ਤੁਹਾਨੂੰ ਕਹਿਣਾ ਦੱਸਦਾ, ਆ ਛੋਟੀ ਛੋਟੀ ਦੀ ਉਮਰ ਦੀਆਂ ਕੁੜੀਆਂ ਜਿਹੜੀਆਂ ਕਿ ਤੁਸੀਂ ਭੱਜਦੇ ਦੇਖ ਸਕਦੇ ਹੋ, ਆ ਕੁੜੀਆਂ ਪਤਾ ਨਹੀਂ ਕਿੱਥੋਂ ਆਈਆਂ ਨੇ। ਇਹੋ ਜਿਹਾ ਕਾਗਜ਼ ਲੈ ਕੇ ਇੱਕ ਸਿੰਪਲ ਜਿਹਾ ਪੈਸੇ ਮੰਗਦਿਆਂ ਦੇਖਿਆ ਜਾ ਸਕਦਾ। ਸੁਚੇਤ ਰਹੋ।
Sardar ji, ਕੀ ਮਾਮਲਾ ਹੋ ਗਿਆ ਜਿਹੜੀ ਕੁੜੀਆਂ ਨਾਲ ਬਹਿਸਬਾਜ਼ੀ ਹੋਈ ਹੈ?
ਭਾਜੀ ਕੁਛ ਨਹੀਂ, ਅਸੀਂ ਆ ਮਦਰਾਸੀ ਡੋਸੇ ਵਾਲਾ ਸ਼ੇਰਾਂ ਵਾਲੇ ਗਏ, ਡੋਸਾ ਖਾ ਰਹੇ ਸੀ ਤਾਂ ਪੰਜ ਚਾਰ ਕੁੜੀਆਂ ਜਿਹੜੀਆਂ ਸੀਗੀਆਂ ਆਹ ਕਾਗਜ਼ ਲੈ ਕੇ ਮੰਗਦੀਆਂ ਦੇਖੀਆਂ।
ਜੀ
ਜਦੋਂ ਉਹਨੂੰ ਮੰਗਦਾ ਦੇਖਿਆ, ਮੈਂ ਉਹਨੂੰ ਪੁੱਛਿਆ, ਕੁੜੀਓ ਕਿੱਥੋਂ ਆਈ ਹੋ?
ਜੀ
ਜਦੋਂ ਵੀਡੀਓ ਬਣਾਉਣ ਲੱਗੀਆਂ ਤਾਂ ਉਹ ਭੱਜਣਾ ਸ਼ੁਰੂ ਹੋ ਗਈਆਂ। ਜਦੋਂ ਭੱਜਿਆ ਮੈਂ ਉਹਨਾਂ ਦੇ ਮਗਰ, ਮੈਂ ਤੁਸੀਂ ਹੋ ਕਿੱਥੋਂ, ਕਿੱਥੋਂ ਆਈ ਹੋ? ਅਸੀਂ ਰਾਜਸਥਾਨ ਤੋਂ ਆਈਆਂ। ਮੈਂ ਕਿਹਾ ਤੁਹਾਡੇ ਕੋਲ ਕੋਈ ਆਧਾਰ ਕਾਰਡ ਜਾਂ ਕਿਸੇ ਤਰ੍ਹਾਂ ਦਾ ਕੋਈ ਆਧਾਰ ਕਾਰਡ ਜਾਂ ਕਿਸੇ ਤਰ੍ਹਾਂ ਦਾ ਤੁਹਾਡੇ ਕੋਲ ਸਬੂਤ ਹੋ ਕਿੱਥੋਂ? ਕੋਈ ਸਬੂਤ ਨਹੀਂ। ਪਟਿਆਲੇ ਕਿੱਥੋਂ ਰਹਿ ਰਹੇ ਹੋ? ਕੋਈ ਪਤਾ ਪਟਿਆਲੇ ਨਹੀਂ ਕਿੱਥੇ ਰਹਿ ਰਹੀਆਂ। ਜਦੋਂ ਗੱਲ ਕੀਤੀ ਜਾਂਦੀ ਹੈ ਤਾਂ ਇਹੋ ਜਿਹਾ ਇੱਕ ਕਾਗਜ਼, ਔਰ ਜਦੋਂ ਪੰਜਾਬੀ ਕੁਛ ਵੀ ਨਹੀਂ।
ਜੀ ਇਹ ਕੀ ਕੀ ਲਿਖਿਆ ਕਾਗਜ਼ 'ਚ, ਪੜ੍ਹ ਕੇ ਸੁਣਾਓਗੇ?
ਭਾਜੀ, ਮੇਰੇ ਭੈਣਾਂ ਭਰਾਵਾਂ ਨੂੰ ਬੇਨਤੀ ਹੈ ਕਿ ਮੇਰੇ ਛੋਟੇ ਮੇਰੇ ਜਿਹੜੇ ਘਰ ਦੇ ਮਕਾਨ ਛੱਡਣਾ, ਸਾਡੇ ਮੁਸੀਬਤ ਪੈ ਜਾਣ ਕਰਕੇ ਮਕਾਨ ਛੱਡਣਾ ਪੈ ਰਿਹਾ। ਛੋਟੇ ਛੋਟੇ ਬੱਚੇ ਹਨ, ਨਾ ਤਾਂ ਉਹਨਾਂ ਨਾਲ ਕੋਈ ਛੋਟਾ ਬੱਚਾ ਹੈ ਔਰ ਆਪ ਹੀ ਇਹ ਕੁੜੀਆਂ ਨਾਬਾਲਗ ਨੇ, ਅਠਾਰਾਂ ਸਾਲ ਤੋਂ ਕੁੜੀ ਕੋਈ ਵੀ ਉੱਪਰ ਨਹੀਂ ਹੈ।
ਜੀ
ਪਰ ਜਦੋਂ ਤੁਸੀਂ ਗੱਲ ਕਰੋਗੇ, ਆਹ ਵੀਡੀਓ ਬਣਾਈ ਹੈ, ਵੀਡੀਓ ਤੁਸੀਂ ਦੇਖ ਸਕਦੇ ਹੋ, ਜਦੋਂ ਗੱਲ ਕਰੋਗੇ ਤਾਂ ਗਲ ਪੈ ਰਹੀ ਹੈ, ਵੀਡੀਓ ਕੋ ਬਣਾ ਰਹੇ ਹੋ। ਸੋ ਮੈਂ ਵੀਡੀਓ ਇਸ ਵਾਸਤੇ ਬਣਾਈ ਹੈ, ਮੈਂ ਪਟਿਆਲਾ ਵਾਸੀਆਂ ਨੂੰ ਅਵੇਅਰ ਕਰਨਾ ਚਾਹੁੰਦਾ ਕਿ ਇਸ ਤਰ੍ਹਾਂ ਦੀਆਂ ਕੁੜੀਆਂ ਜਾਂ ਇਸ ਤਰ੍ਹਾਂ ਦਾ ਕੋਈ ਵੀ ਮੰਗਤਾ ਆਂਦਾ ਤਾਂ ਉਹਨੂੰ ਕੋਈ ਪੈਸਾ ਦੇਣ ਦੀ ਲੋੜ ਨਹੀਂ ਹੈ, ਸਗੋਂ ਅਵੇਅਰ ਹੋ।
ਜੀ ਜੀ
ਪਰਸੋਂ ਇੱਕ ਗੱਲ ਹੋਈ ਸੀ, ਮੈਂ ਇੱਕ ਗੱਲ ਨੋਟ ਕਰਨੀ ਚਾਹਾਂਗਾ। ਪਰਸੋਂ ਇੱਕ ਘਰ ਦੇ ਵਿੱਚ ਇੱਕ ਬੰਦਾ ਪੈਂਫਲੇਟ ਦੇਣ ਜਾਂਦਾ, ਨੈਚੁਰਲੀ ਕੋਈ ਬੈਲ ਮਾਰਦਾ, ਪੈਂਫਲੇਟ ਦਿੰਦਾ ਤਾਂ ਲੇਡੀਜ਼ ਬਾਹਰ ਆਉਂਦੀ ਹੈ।
ਜੀ
ਦਿਨ ਦਾ ਟਾਈਮ ਹੁੰਦਾ ਗਿਆਰਾਂ ਬਾਰਾਂ ਵਜੇ ਦਾ, ਜਦੋਂ ਇਹ ਚੋਰੀ ਚਕਾਰੀ ਕਰਦੇ, ਪੈਂਫਲੇਟ ਦੇਣ ਦੇ ਬਹਾਨੇ ਝਪੱਟਾ ਮਾਰ ਕੇ ਚੇਨ ਖੋ ਕੇ ਭੱਜ ਜਾਂਦਾ।
ਜੀ।
ਸੋ ਇਹ ਪ੍ਰਸ਼ਾਸਨ ਤੇ ਬੜਾ ਵੱਡਾ ਸਵਾਲਿਕ ਨਿਸ਼ਾਨ ਹੈ, ਕਿਉਂ ਇਹਨਾਂ ਲੋਕਾਂ ਤੇ ਨੱਥ ਨਹੀਂ ਪਾਈ ਜਾਂਦੀ? ਸਰੇਆਮ ਬਾਜ਼ਾਰਾਂ 'ਚ ਘੁੰਮ ਰਹੀਆਂ, ਸਾਨੂੰ ਦੇਖ ਕੇ ਭੱਜੀਆਂ।
ਜੀ।
ਜਦੋਂ ਭੱਜਣ ਤੋਂ ਬਾਅਦ ਆਟੋ ਕੀਤਾ ਗਿਆ ਸੀ, ਆਟੋ ਨੂੰ ਰੋਕਿਆ ਵੀ ਤੂੰ ਕਿਉਂ ਲੈ ਕੇ ਜਾ ਰਿਹਾ, ਸਾਡੇ ਨਾਲ ਬਹਿਸਬਾਜ਼ੀ ਕੀਤੀ। ਤਾਂ ਉਸ ਤੋਂ ਬਾਅਦ ਉਹ ਭਾਈ ਜੀ ਆਈਡੀ ਪ੍ਰੂਫ ਮੰਗਿਆ, ਕੋਈ ਆਧਾਰ ਕਾਰਡ ਦੇ ਦਿਓ, ਕੁਛ ਤਾਂ ਦੇ ਦਿਓ।
ਆਈਡੀ ਪ੍ਰੂਫ ਮੰਗਿਆ ਤੁਸੀਂ ਉਹਨਾਂ ਤੋਂ?
ਮੇਰੀ ਮੰਮੀ ਕੇ ਪਾਸ ਹੈ, ਮੰਮੀ ਰਾਜਸਥਾਨ ਮੇ ਹੈ।
ਅੱਛਾ, ਠੀਕ ਹੈ।
ਕੌਣ ਨੇ ਭਾਜੀ ਕੁਛ ਨਹੀਂ ਪਤਾ। ਇਹੋ ਜਿਹੇ ਲੋਕ ਹੀ ਉਰੇ ਆ ਕੇ ਹਰਕਤਾਂ ਕਰਦੇ ਨੇ।
ਮੌਕੇ ਤੇ ਭੱਜ ਵੀ ਗਈਆਂ ਉਹ?
ਭੱਜ ਗਈਆਂ ਮੌਕੇ ਤੇ। ਆ ਵੀਡੀਓ ਦੇਖ ਲਓ, ਵੀਡੀਓ ਦੇ ਸਾਹ ਭੱਜਦੀਆਂ ਨਜ਼ਰ ਆ ਰਹੀਆਂ ਜੀ, ਉਹ ਸਾਹ ਭੱਜਦੀਆਂ ਨਜ਼ਰ ਆ ਰਹੀਆਂ ਜੀ, ਉਹ ਤੁਸੀਂ ਦੇਖ ਸਕਦੇ ਹੋ।
ਜੀ। ਹੂੰ
ਸੋ ਮੈਂ ਬਿਲਕੁਲ ਇਹੀ ਅਪੀਲ ਕਰਨਾ ਚਾਹੁੰਦਾ ਪਟਿਆਲੇ ਵਾਸੀਆਂ ਨੂੰ, ਮੈਂ ਬੋਲਿਆ, ਬਾਕੀ ਲੋਕ ਕੀ ਕਰਦੇ ਆ ਦੇਖਦੇ ਰਹਿੰਦੇ ਆ।
ਜੀ,
ਬੋਲੋ, ਜੇ ਬੋਲਾਂਗੇ ਨਹੀਂ, ਅਵੇਅਰ ਨਹੀਂ ਕਰਾਂਗੇ, ਲੋਕਾਂ ਨੂੰ ਪਤਾ ਕਿਵੇਂ ਲੱਗੇਗਾ?
ਸੰਜੇ, ਕਿੰਨੇ ਕੁ ਪੈਸੇ ਇਸ ਤਰੀਕੇ ਦੇ ਨਾਲ ਇਕੱਠੇ ਕਰ ਲੈਂਦੀਆਂ ਹੋਣੀਆਂ ਨੇ ਇਹ ਇਕੱਲੇ ਇਕੱਲੇ ਕੋਲ ਜਾ ਕੇ?
ਬਿਲਕੁਲ।
ਹਿਸਾਬ ਸਿਰ ਉਹਦੇ ਉੱਪਰ ਲਿਖਿਆ ਵੀ ਪਿਆ ਵੀ ਕਿਸੇ ਨੇ ਪੰਜ ਸੌ ਦਿੱਤਾ, ਕਿਸੇ ਨੇ ਦੋ ਸੌ ਦਿੱਤਾ, ਕਿਸੇ ਨੇ ਹਜ਼ਾਰ ਤੱਕ ਰੁਪਏ ਦਿੱਤਾ। ਕੀ ਲੱਗਦਾ ਕਿੰਨੇ ਕੁ ਪੈਸੇ ਲੋਕਾਂ ਤੋਂ ਹੇਠ ਲੈਂਦੀਆਂ ਹੋਣੀਆਂ ਇਹ?
ਮੈਨੂੰ ਨਹੀਂ ਲੱਗਦਾ ਵੀ ਕਿਸੇ ਨੇ ਚ ਹੋ ਸਕਦਾ ਕੋਈ ਦੋ ਸੌ ਤਿੰਨ ਸੌ ਦਿੱਤਾ ਹੋਵੇ, ਬਾਕੀ ਕੋਈ ਭਾਜੀ ਇੱਥੇ ਕੋਈ ਮੋਹਰ ਹੈ ਕਿਤੇ ਪ੍ਰਸ਼ਾਸਨਿਕ ਅਧਿਕਾਰੀ ਦਾ ਕੋਈ ਕਾਗਜ਼ ਹੈ? ਇਹ ਇਹ ਕਿਸ ਤਰ੍ਹਾਂ ਦਾ ਕਾਗਜ਼ ਹੈ? ਕਿ ਸਿੰਪਲ ਕਾਗਜ਼ ਕੁਛ ਵੀ ਨਹੀਂ ਹੈ, ਕੋਈ ਸੰਸਥਾ ਨਹੀਂ ਹੈ ਭਾਜੀ, ਪੜ੍ਹੋ ਇਹਦੇ ਤੇ ਕੀ ਲਿਖਿਆ, ਕੋਈ ਸੰਸਥਾ ਹੀ ਨਹੀਂ ਹੈ।
ਕੋਈ ਸੰਸਥਾ ਦੱਸੀ ਉਹਨਾਂ ਨੇ ਵੱਲੋਂ ਵੀ ਕਿਹੜੀ ਸੰਸਥਾ ਨਾਲ?
ਮੇਰੇ ਘਰੇ ਗੁਰਦੁਆਰਾ ਹੈ, ਮੇਰੇ ਘਰੇ ਲੰਗਰ ਚੱਲਦਾ ਹੈ, ਮੇਰੇ ਘਰੇ ਆ ਕੇ ਰਾਸ਼ਨ ਦੇ ਜੋ, ਕੀ ਮਤਲਬ ਹੈ? ਉਹ ਸਾਡੇ ਪਟਿਆਲੇ 'ਚ ਕਿਸ ਚੀਜ਼ ਦੀ ਕਮੀ ਹੈ ਜੀ? ਬਾਹਰੋਂ ਆ ਕੇ ਉਰੇ ਮੰਗਣ ਆ ਰਹੇ ਨੇ।
ਬੈਗ ਵੀ ਟੰਗਿਆ ਹੋਇਆ ਸੀ, ਲੱਗਦਾ ਕਾਫੀ ਕਲੈਕਸ਼ਨ ਇਕੱਠਾ ਕੀਤਾ ਹੋਊਗਾ।
ਬਿਲਕੁਲ ਹੋਇਆ ਹੋਊਗਾ ਜੀ, ਕਲੈਕਸ਼ਨ ਕਰਦੀਆਂ, ਘਰਾਂ ਜਾਂਦੀਆਂ, ਘਰਾਂ ਜਾ ਕੇ ਇਹੋ ਜਿਹੇ ਲੋਕ ਪਹਿਲਾਂ ਰੇਕੀ ਕਰਦੇ ਨੇ, ਰੇਕੀ ਤਾਂ ਰੇਕੀ
ਸੋ ਬਿਲਕੁਲ ਜੀ, ਸ਼ਖਸ ਦੇ ਵੱਲੋਂ ਕਿਤੇ ਨਾ ਕਿਤੇ ਅਵੇਅਰ ਕਰਨ
ਜੀ,
ਕਰਦੇ ਨੇ, ਰੇਕੀ ਕਰਨ ਤੋਂ ਬਾਅਦ ਫਿਰ ਜਦੋਂ ਚੋਰੀਆਂ ਚਕਾਰੀਆਂ ਹੁੰਦੀਆਂ ਤਾਂ ਆਪਾਂ ਲੋਕ ਪ੍ਰਸ਼ਾਸਨ ਕੋਲ ਜਾਂਦੇ ਹਾਂ।
ਦੀ ਕੋਸ਼ਿਸ਼ ਜਿਹੜੀ ਆ ਉਹ ਕੀਤੀ ਜਾ ਰਹੀ ਹੈ।
ਸੋ ਮੇਰੀ ਫੇਰ ਇੱਕ ਵਾਰੀ ਪ੍ਰਸ਼ਾਸਨ ਅਧਿਕਾਰੀਆਂ ਨੂੰ ਪੁਰਜੋਰ ਅਪੀਲ ਹੈ, ਹੱਥ ਜੋੜ ਕੇ ਬੇਨਤੀ ਹੈ ਕਿ ਇਹੋ ਜਿਹੇ ਲੋਕਾਂ ਦੇ ਠੱਲ ਪਾਈ ਜਾਏ।
ਅਪੀਲ ਕਰ ਦਿਓ ਇੱਕ ਵਾਰ।
ਪੁਲਿਸ ਵਾਲੇ ਮੋਟਰਸਾਈਕਲ ਦਿੱਤੇ ਹੋਏ ਨੇ, ਗੱਡੀਆਂ ਦਿੱਤੀਆਂ ਹੋਈਆਂ ਨੇ, ਕਿਉਂ ਜਦੋਂ ਪੈਟਰੋਲਿੰਗ ਕਰਦੇ ਆ ਉਹਨਾਂ ਦੀ ਨਿਗਾਹ 'ਚ ਕਿਉਂ ਨਹੀਂ ਪੈਂਦੇ? ਇਹ ਸਰੇਆਮ ਬਾਜ਼ਾਰ 'ਚ ਫਿਰ ਰਹੀਆਂ, ਇਹਨਾਂ ਨੂੰ ਕਿਉਂ ਨਹੀਂ ਫੜ ਕੇ ਅੰਦਰ ਲਿਜਾਇਆ ਜਾਂਦਾ? ਇਹ ਸਾਰਾ ਕੁਝ ਹੋਣਾ ਚਾਹੀਦਾ।
ਜੀ ਜੀ।
ਉਰੇ ਆ, ਉਰੇ ਆ, ਉਰੇ ਆ। ਆ ਫਿਰਦੀਆਂ ਜੀ ਕੁੜੀਆਂ, ਇਹ ਪਤਾ ਨਹੀਂ ਕਿੱਥੋਂ ਆਈਆਂ ਨੇ, ਨਾ ਇਹ ਗੱਲ ਕਰਦੀਆਂ ਨੇ। ਇਹ ਦਹਾ ਪਰਚੀ ਕੀ ਆ ਤੇਰੇ ਕੋਲੇ? ਲਿਆ ਉਰੇ। ਆ ਪੰਜ ਚਾਰ ਕੁੜੀਆਂ ਫਿਰਦੀਆਂ ਜੀ ਉਰੇ ਸ਼ੇਰਾਂ ਵਾਲੇ ਗੇਟ ਦੇ ਉੱਪਰ, ਇਹ ਪਰਚੀਆਂ ਚੱਕੀ ਫਿਰਦੀਆਂ, ਪੈਸੇ ਪੈਸੇ ਮੰਗਦੀਆਂ ਫਿਰਦੀਆਂ ਜੀ ਲੋਕਾਂ ਤੋਂ। ਇਹ ਪਤਾ ਨਹੀਂ ਕੌਣ ਨੇ, ਕਿੱਥੋਂ ਆਈਆਂ ਨੇ ਇਹ। ਉਰੇ ਆ, ਦੱਸੋ ਕਿੱਥੋਂ ਆਈਆਂ ਤੁਸੀਂ? ਯਾ ਬਾਤ ਸੁਣ, ਆ ਦੇਖੋ ਹੁਣ ਮੂੰਹ ਨਹੀਂ ਕਰਦੀਆਂ ਉਰੇ, ਆ ਫਿਰਦੀਆਂ ਨੇ ਉਰੇ। हाँ, काहे की क्या क्या पर्ची है तुम्हारे पास?
बोले वाला
काहे का पैसा मांग रहे हो बताओ, बताओ काहे का पैसा मांग रहे हो बताओ।
मैं पच दीजिए कागज तो दे।
इधर आओ, क्यों भाग रहे हो, क्यों भाग रहे हो आप लोग, क्यों भाग रहे हो?
क्यों भागे हम, क्यों भागे? आप वीडियो तो बंद करो पहले, वीडियो तो बंद।
हाँ। वीडियो नहीं बंद होगा, हम मीडिया वाले हैं। बताओ कहां से पैसे मांग रहे हो, कहां से आए हो आप?
वीडियो लेके तो फिर कौन वीडियो मत लियो,
बताओ आप कहां से आए हो, बताओ उसको, लो बोलो कौन सा कागज है उसके पास, बताओ।
हमारे पास तो वही कागज है।
नहीं कौन सा कागज है, कहां से आए हो आप, कैसे पैसे मांग रहे हो आप? ਇਹ ਦੇਖੋ ਜੀ ਪਟਿਆਲੇ 'ਚ ਕੁੜੀਆਂ ਆਈਆਂ ਨੇ, ਪਤਾ ਨਹੀਂ ਕਿੱਥੋਂ ਆਈਆਂ ਨੇ ਕੁੜੀਆਂ ਇਹ, ਇਹ ਪੈਸੇ ਮੰਗਦੀਆਂ ਫਿਰਦੀਆਂ ਨੇ ਕੋਈ ਕਾਗਜ਼ ਦਿਖਾ ਕੇ।
वीडियो तो बंद करो, वीडियो बात तो
ਜਵਾਨ ਉਮਰ ਦੀਆਂ ਕੁੜੀਆਂ ਨੇ, ਕਿੱਥੋਂ ਆਏ ਆਪ, कहां से आए हो आप, कहां से आए हो आप?
यहाँ से ही राजस्थान।
तो यह दिखाओ आपके पास क्या है।
ये तो बुरा से है।
नहीं बुरुश नहीं, वो कैसे पैसा मांग रहे हो वो दिखाओ, वो दिखाओ आप, ये में क्या आपके दिखाओ।
ਆ ਪਰਚਾ ਲਈ ਫਿਰਦੀਆਂ ਨੇ ਜੀ ਇਹ। ਆ ਖਾਲੀ ਆ ਖਾਲੀ ਕਾਗਜ਼ ਹੈ ਜੀ, ਆ ਖਾਲੀ ਕਾਗਜ਼ ਦੇ ਉੱਪਰ ਲਿਖਿਆ ਹੋਇਆ ਹੈ, ਤੁਹਾਨੂੰ ਸਾਰੇ ਭੈਣ ਭਰਾਵਾਂ ਨੂੰ ਬੇਨਤੀ ਹੈ ਕਿ ਅਸੀਂ ਰਾਣੀਪੁਰ ਪਿੰਡ ਦੇ ਰਹਿਣ ਵਾਲੇ ਹਾਂ, ਮੁਸੀਬਤ ਪੈ ਜਾਣ ਕਰਕੇ ਮੈਨੂੰ ਘਰ ਮਕਾਨ ਛੱਡਣਾ ਪਿਆ। ਸਾਡੇ ਨਾਲ ਛੋਟੇ ਬੱਚਿਆਂ ਨਾਲ, ਅਸੀਂ ਪੈਸੇ ਤੇ ਕੱਪੜੇ ਦੇ ਲਾਚਾਰ ਹਾਂ। ਤੁਸੀਂ ਸਾਡੀ ਮਦਦ ਕਰੋ ਤਾਂ ਰੱਬ ਤੁਸੀਂ ਨਹੀਂ ਹੋ।
ਬੋਲੋ ਬੋਲੋ।
ਹਾਂ, ਉਹ ਉਹ ਗਈਆਂ, ਆਟੋ 'ਚ ਬਹਿ ਗਈਆਂ ਜੀ ਉਹ। ਉਹ ਰੋਕ ਓਏ, ਓਏ ਉਹ ਰੋਕ ਜੀ ਆਟੋ। ਕਿਵੇਂ ਬਿਠਾ ਕੇ ਲੈ ਕੇ ਜਾ ਰਿਹਾ ਤੂੰ? ਰੋਕ ਆਟੋ, ਕਿਵੇਂ लेके जा रहा है? हाँ, तुम कहाँ से आए हो बताओ आप, कहाँ से आए हो आप, कहाँ से आए हो आप? आप हो कहाँ के? राजस्थान से यहाँ पंजाब में क्या करने आए हो? आपको पता है यहाँ पे कितनी लूट खसूट हो रही है? क्या कर रहे हो? ये क्या लिखा हुआ है? क्या साइन है ये? ਆ ਦੇਖੋ ਜੀ, ਆ ਕੁੜੀਆਂ ਨੇ ਜੀ ਇਹ ਇਹ ਪੰਜ ਛੇ ਕੁੜੀਆਂ ਨੇ। ਆਟੋ ਸਾਈਡ ਤੇ ਲਾ ਓਏ, ਆਟੋ ਸਾਈਡ ਤੇ ਲਾ, ਆਟੋ ਸਾਈਡ ਤੇ ਲਾ। ਆ ਕੁੜੀਆਂ ਨੇ ਜੀ ਇਹ ਇਹ ਸ਼ਹਿਰ ਦੇ ਵਿੱਚ ਆਈਆਂ ਨੇ, ਪਤਾ ਨਹੀਂ ਕਿੱਥੋਂ, ਰਾਜਸਥਾਨ ਤੋਂ ਦੱਸ ਰਹੀਆਂ ਨੇ। ਆ ਜਦੋਂ ਗੱਲ ਕਰਦੇ ਆ ਤਾਂ ਭੱਜਦੀਆਂ ਨੇ, ਗੱਲ ਵੀ ਨਹੀਂ ਕਰਦੀਆਂ। ਆ ਆਟੋ ਚੋਂ ਨਿਕਲ ਕੇ ਭੱਜ ਰਹੀਆਂ ਨੇ ਇਹ ਕੁੜੀਆਂ। ਅਨੁਰਾਗ ਜੀ, ਇਹ ਦੇਖੋ, ਇਹ ਕੁੜੀਆਂ, ਇਹ ਇਹ ਜਿਹੜਾ ਲੁੱਟਾਂ ਖੋਹਾਂ ਹੋ ਰਹੀਆਂ ਨੇ, ਆ ਇਸ ਤਰ੍ਹਾਂ ਦਾ ਕੰਮ ਹੈ। ਆ ਤੁਸੀਂ ਦੇਖ ਸਕਦੇ ਹੋ, ਕਿਸੇ ਤਰੀਕੇ ਦੀ ਕੋਈ ਗੱਲ ਨਹੀਂ ਹੈ ਜੀ ਇਦਾਂ ਦਾ ਲਿਖ ਕੇ ਇਹ।
अरे रुक जाओ, शोर मत।
अंकल, इतनी वीडियो ले रहे हैं, एक बात तो सुनो तो पहले
हाँ,
ओ तो पता है का
बात, हम वीडियो बंद करो, पहले बात सुनाएंगे।
पहले बात बताओ क्या है ये, क्या है ये बताओ।
नहीं नहीं, आप बात बताओ, वीडियो के सामने बात बताओ। कहाँ से आए हो आप? कहाँ पे आपको परमिशन है? आपके पास कौन सी परमिशन है यहाँ पे आके पैसे मांगने की?
सुना रहे, पहले वीडियो तो बंद।
वीडियो के साथ चलेगी, टीवी पे चलेगी। बताओ आप कौन हो? हमारे शहर में इतनी लूटपाट हो रही है आपकी वजह से। हाँ बिल्कुल, आप कौन हो, कहाँ से आए हो? क्या है आपका आधार कार्ड? कहाँ है आपके पास?
वीडियो बंद करने का
कहाँ पे आपके?
हाँ, एक बात बात सुनो, इधर आओ।
हाँ, कहाँ से आए हो आप?
तुम कहाँ से आए हो?
राजस्थान से है, वीडियो बंद करने का बोल दो।
वीडियो क्या क्यों बंद कर रहे हैं?
ਵੀਡੀਓ ਨਹੀਂ ਬੰਦ ਹੋਗਾ, ਵੀਡੀਓ ਨਹੀਂ ਬੰਦ ਹੋਗਾ। ਕਹਾਂ ਤੋਂ ਭੱਜਣ ਲੱਗੀਆਂ? ਜਦੋਂ ਅਸੀਂ ਗੱਲ ਕਰਨ ਲੱਗੇ ਆ ਤਾਂ ਖਾਲੀ ਪੇਜ ਨੇ, ਭੱਜਣ ਲੱਗੀਆਂ ਨੇ।
खाली
ਪੰਜ ਚਾਰ ਸਾਈਨ ਕੀਤੇ ਹੋਏ ਨੇ, ਲੋਕਾਂ ਕੋਲੋਂ ਪੈਸੇ ਮੰਗਦੇ ਨੇ। ਪੈਸੇ ਮੰਗਣ ਤੋਂ ਬਾਅਦ ਉਹਨਾਂ ਤੋਂ ਕਈ ਵਾਰ ਘਰਾਂ 'ਚ ਵੀ ਜਾਇਆ ਜਾਂਦਾ।
पैसे का क्या कर रहे हो आप?
ਸਰੇਆਮ ਸੜਕ ਤੇ ਫਿਰ ਰਹੀਆਂ ਨੇ ਇਹ ਕੁੜੀਆਂ। ਜਵਾਨ ਉਮਰ ਦੀਆਂ ਕੁੜੀਆਂ ਨੇ, ਛੋਟੀ ਉਮਰ ਦੀਆਂ ਕੁੜੀਆਂ ਨੇ। ਕੌਣ ਇਹਨਾਂ ਨੂੰ ਪਰਮਿਸ਼ਨ ਦਿੰਦਾ ਹੈ? ਕੌਣ ਪੰਜਾਬ ਪੰਜਾਬ ਦੇ ਵਿੱਚ ਤੋਂ ਦੀ ਪਰਮਿਸ਼ਨ ਕਿੱਥੋਂ ਮਿਲਦੀ ਹੈ? ਕਿੱਥੋਂ ਪਰਮਿਸ਼ਨ ਲੈ ਕੇ ਆਈਆਂ ਨੇ ਇਹ? ਕਿਸ ਤਰ੍ਹਾਂ ਪੈਸੇ ਮੰਗ ਰਹੀਆਂ ਨੇ ਇਹ?
उनके कैमरे के
ਕਿਸ ਤਰ੍ਹਾਂ ਦੀ ਕਿਸ ਤਰ੍ਹਾਂ ਦੀ ਪਰਮਿਸ਼ਨ ਹੈ ਜਿਹੜੀ ਉਰੇ ਦਿੱਤੀ ਜਾਂਦੀ ਹੈ? ਸੋ ਕੌਣ ਹੋ ਜੀ? हाँ, सो ਤੁਸੀਂ ਦੇਖ ਸਕਦੇ ਹੋ। अरे बताओ, किस वजह से पैसे मांग रहे हो आप? कौन सा बहन भाई के लिए? आपके राजस्थान में क्या नहीं है बताओ आप, जो आप पंजाब में आए हो।
नहीं, एक बात एक बात बताओ बच्चे, बात सुनो, एक बात बताओ, भाई बहन के लिए मांग रहे हो, भीख मांग रहे हो, क्या मांग रहे हो?
हाँ
बात सुनो, वीडियो ले रहे हैं, बात नहीं सुन रहे, सब वीडियो लेने चल रहे हैं।
सेवा? कौन सी सेवा?
हाँ, वीडियो लेने चल रहे हैं, बिल्कुल वीडियो लेने चल रहे हैं।
वीडियो नहीं लेंगे तो आप कुछ ना कुछ बोल दोगे इनको गलत, आप बोल दोगे कि हमें तंग किया है, हमें परेशान किया है।
हमारे पटियाला में इतना लूटपाट हो रहा है। हाँ, ਬੋਲੋ ਬੋਲੋ। ਉੱਪਰੋਂ ਦੇਖੋ ਜੀ, ਗੱਲ ਕਰਨ ਦਾ ਤਰੀਕਾ ਦੇਖ ਲਓ।
वीडियो में क्या दिक्कत है? दिक्कत क्या है?
ਕਿਸੇ ਤਰ੍ਹਾਂ ਦਾ ਡਰ ਭਾਉ ਨਹੀਂ ਹੈ, ਕਿਸੇ ਤਰ੍ਹਾਂ ਦਾ ਡਰ ਭਾਉ ਨਹੀਂ ਹੈ।
तो राजस्थान से आप यहाँ पे आकर पैसे लोगे तो शादी नहीं होगी?
ਛੋਟੀ ਉਮਰ ਦੀਆਂ ਕੁੜੀਆਂ, ਇਹਨਾਂ ਦੀ ਹਿੰਮਤ ਦੇਖ ਲਓ। ਇੰਨੇ ਲੋਕੀ ਲੋਕਲ ਖੜੇ ਨੇ, ਪਰ ਕਿਸੇ ਤਰ੍ਹਾਂ ਦਾ ਡਰ ਭਾਉ ਇਹਨਾਂ 'ਚ ਨਹੀਂ ਦੇਖਿਆ ਜਾ ਰਿਹਾ।
तब दिक्कत नहीं आएगी?
ਬਹਿਸਬਾਜ਼ੀ ਵਾਸਤੇ ਤੁਸੀਂ ਦੇਖ ਸਕਦੇ ਹੋ, ਬਰਾਬਰ ਬਹਿਸ ਕਰਦੀਆਂ ਨਜ਼ਰ ਆ ਰਹੀਆਂ ਨੇ।
गलत बात है। इसमें क्या रखा हुआ आपने ये बैगों में?
ਵੀਡੀਓ ਬੰਦ ਕਰਨ ਨੂੰ ਕੀਤੀ ਜਾ ਰਹੀ ਹੈ। ਆ ਆ ਆ ਪੇਪਰ ਇੱਕ ਸਿੰਪਲ ਜਿਹਾ ਲੈ ਕੇ ਇਹ ਲੋਕਾਂ ਤੋਂ ਮੰਗਣ ਦਾ ਜਿਹੜਾ ਕੀ ਹੈ ਉਰੇ ਦਿਖਾਇਆ ਜਾ ਰਿਹਾ, ਤੁਸੀਂ ਦੇਖ ਸਕਦੇ ਹੋ।
ਤੋ ਆ ਇਸ ਤਰ੍ਹਾਂ ਦਾ ਇੱਕ ਜਿਹੜਾ ਕਿ ਕਿਸ ਤਰ੍ਹਾਂ ਦੀਆਂ ਕੁੜੀਆਂ ਕਿੱਥੋਂ ਆਈਆਂ ਨੇ, ਕੌਣ ਨੇ ਇਹ, ਕੌਣ ਨੇ, ਕਿੱਥੋਂ ਆਈਆਂ ਨੇ, ਇਹ ਪਤਾ ਕਰਨਾ ਪ੍ਰਸ਼ਾਸਨ ਦਾ ਵੀ ਕੰਮ ਬਣਦਾ ਹੈ, ਪਰ ਅਸੀਂ ਮੀਡੀਆ ਹੋਣ ਦੇ ਨਾਤੇ ਅਸੀਂ ਇਹ ਦਿਖਾਣਾ ਚਾਹੁੰਦੇ ਹਾਂ। हाँ जी, बताओ बताओ बताओ।
अंकल, वीडियो थोड़ा सा बंद कर दोगे तो क्या?
अरे वीडियो चलेगा, क्यों वीडियो बंद कर दे? आपका चेहरा नशर होगा सारे शहर में। आप कौन हो, कहाँ से आए हो? हाँ, कौन हो, कहाँ से आए हो आप? ਕੁਛ ਵੀ ਨਹੀਂ ਹੈ। ਭੱਜ ਕੇ ਪਹਿਲਾਂ ਭੱਜੀਆਂ, ਹੁਣ ਫੇਰ ਭੱਜ ਰਹੀਆਂ। ਇਹ ਆਟੋ 'ਚ ਲੈ ਕੇ ਭੱਜਦੀਆਂ ਜਾਂਦੀਆਂ। ਇਹ ਜਦੋਂ ਉਹਨਾਂ ਨਾਲ ਗੱਲ ਕੀਤੀ ਜਾਂਦੀ ਹੈ ਤਾਂ ਇਹ ਭੱਜ ਕੇ ਅੱਗੇ ਚਲੀਆਂ ਜਾਂਦੀਆਂ, ਕਿਸੇ ਨਾਲ ਗੱਲ ਕਰਨ ਦਾ ਮੌਕਾ ਨਹੀਂ ਦਿੱਤਾ ਜਾਂਦਾ। तो आपका परिवार कहाँ है? आपके साथ कौन है? कहाँ रह रहे हो आप? कहाँ रुक रहे हो आप? कौन सी दाना मंडी? कहाँ पे दाना मंडी? नहीं, आपके पास कोई आईडी है? आपके पास क्या आईडी है आपके पास? कहाँ से? मम्मी के पास हो। बाजार में आप घूम रहे हो, पैसे मांगते फिर रहे हो, आपके पास कोई आईडी है? कहाँ से हो आप? कहाँ से हो आप? ਸੋ ਮੈਂ ਤੁਹਾਨੂੰ ਇੱਕ ਵਾਰੀ ਪਟਿਆਲੇ ਵਾਸੀਆਂ ਨੂੰ ਸਾਰਿਆਂ ਨੂੰ ਸੁਚੇਤ ਕਰਨਾ ਚਾਹੁੰਦਾ ਕਿ ਇਹਨਾਂ ਨੂੰ ਕੋਈ ਪੈਸਾ ਨਾ ਦਿੱਤਾ ਜਾਵੇ ਔਰ ਇਹਨਾਂ ਤੋਂ ਦੂਰ ਰਿਹਾ ਜਾਵੇ, ਤਾਂ ਕਿ ਪਟਿਆਲੇ ਦੇ ਵਿੱਚ ਵਾਰਦਾਤਾਂ ਹੋਣੀਆਂ ਰੁਕੀਆਂ ਜਾ ਸਕਣ। ਆ ਫੇਰ ਤੁਹਾਨੂੰ ਕਹਿਣਾ ਦੱਸਦਾ, ਆ ਛੋਟੀ ਛੋਟੀ ਦੀ ਉਮਰ ਦੀਆਂ ਕੁੜੀਆਂ ਜਿਹੜੀਆਂ ਕਿ ਤੁਸੀਂ ਭੱਜਦੇ ਦੇਖ ਸਕਦੇ ਹੋ, ਆ ਕੁੜੀਆਂ ਪਤਾ ਨਹੀਂ ਕਿੱਥੋਂ ਆਈਆਂ ਨੇ। ਇਹੋ ਜਿਹਾ ਕਾਗਜ਼ ਲੈ ਕੇ ਇੱਕ ਸਿੰਪਲ ਜਿਹਾ ਪੈਸੇ ਮੰਗਦਿਆਂ ਦੇਖਿਆ ਜਾ ਸਕਦਾ। ਸੁਚੇਤ ਰਹੋ।
Sardar ji, ਕੀ ਮਾਮਲਾ ਹੋ ਗਿਆ ਜਿਹੜੀ ਕੁੜੀਆਂ ਨਾਲ ਬਹਿਸਬਾਜ਼ੀ ਹੋਈ ਹੈ?
ਭਾਜੀ ਕੁਛ ਨਹੀਂ, ਅਸੀਂ ਆ ਮਦਰਾਸੀ ਡੋਸੇ ਵਾਲਾ ਸ਼ੇਰਾਂ ਵਾਲੇ ਗਏ ਡੋਸਾ ਖਾ ਰਹੇ ਸੀ ਤਾਂ ਪੰਜ ਚਾਰ ਕੁੜੀਆਂ ਜਿਹੜੀਆਂ ਸੀਗੀਆਂ ਆਹ ਕਾਗਜ਼ ਲੈ ਕੇ ਮੰਗਦੀਆਂ ਦੇਖੀਆਂ।
ਜੀ
ਜਦੋਂ ਉਹਨੂੰ ਮੰਗਦਾ ਦੇਖਿਆ, ਮੈਂ ਉਹਨੂੰ ਪੁੱਛਿਆ, ਕੁੜੀਓ ਕਿੱਥੋਂ ਆਈ ਹੋ?
ਜੀ
ਜਦੋਂ ਵੀਡੀਓ ਬਣਾਉਣ ਲੱਗੀਆਂ ਤਾਂ ਉਹ ਭੱਜਣਾ ਸ਼ੁਰੂ ਹੋ ਗਈਆਂ। ਜਦੋਂ ਭੱਜਿਆ ਮੈਂ ਉਹਨਾਂ ਦੇ ਮਗਰ, ਮੈਂ ਤੁਸੀਂ ਹੋ ਕਿੱਥੋਂ, ਕਿੱਥੋਂ ਆਈ ਹੋ? ਅਸੀਂ ਰਾਜਸਥਾਨ ਤੋਂ ਆਈਆਂ। ਮੈਂ ਕਿਹਾ ਤੁਹਾਡੇ ਕੋਲ ਕੋਈ ਆਧਾਰ ਕਾਰਡ ਜਾਂ ਕਿਸੇ ਤਰ੍ਹਾਂ ਦਾ ਕੋਈ ਆਧਾਰ ਕਾਰਡ ਜਾਂ ਕਿਸੇ ਤਰ੍ਹਾਂ ਦਾ ਤੁਹਾਡੇ ਕੋਲ ਸਬੂਤ ਹੋ ਕਿੱਥੋਂ? ਕੋਈ ਸਬੂਤ ਨਹੀਂ। ਪਟਿਆਲੇ ਕਿੱਥੋਂ ਰਹਿ ਰਹੇ ਹੋ? ਕੋਈ ਪਤਾ ਪਟਿਆਲੇ ਨਹੀਂ ਕਿੱਥੇ ਰਹਿ ਰਹੀਆਂ।
ਹੂੰ ਜੀ
ਜਦੋਂ ਗੱਲ ਕੀਤੀ ਜਾਂਦੀ ਹੈ ਤਾਂ ਇਹੋ ਜਿਹਾ ਇੱਕ ਕਾਗਜ਼, ਔਰ ਜਦੋਂ ਪੰਜਾਬੀ ਕੁਛ ਵੀ ਨਹੀਂ।
ਇਹ ਕੀ ਕੀ ਲਿਖਿਆ ਕਾਗਜ਼ 'ਚ, ਪੜ੍ਹ ਕੇ ਸੁਣਾਉਂਗੇ?
ਭਾਜੀ, ਮੇਰੇ ਭੈਣਾਂ ਭਰਾਵਾਂ ਨੂੰ ਬੇਨਤੀ ਹੈ ਕਿ ਮੇਰੇ ਬ- ਛੋਟੇ ਮੇਰੇ ਜਿਹੜੇ ਘਰ ਦੇ ਮਕਾਨ ਛੱਡਣਾ, ਆਹ ਸਾਡੇ ਮੁਸੀਬਤ ਪੈ ਜਾਣ ਕਰਕੇ ਮਕਾਨ ਛੱਡਣਾ ਪੈ ਰਿਹਾ। ਛੋਟੇ ਛੋਟੇ ਬੱਚੇ ਹਨ, ਨਾ ਤਾਂ ਉਹਨਾਂ ਦਾ ਕੋਈ ਛੋਟਾ ਬੱਚਾ ਹੈ ਔਰ ਆਪ ਹੀ ਇਹ ਕੁੜੀਆਂ ਨਾਬਾਲਗ ਨੇ, ਅਠਾਰਾਂ ਸਾਲ ਤੋਂ ਕੁੜੀ ਕੋਈ ਵੀ ਉੱਪਰ ਨਹੀਂ ਹੈ।
ਜੀ
ਪਰ ਜਦੋਂ ਤੁਸੀਂ ਗੱਲ ਕਰੋਗੇ, ਆਹ ਵੀਡੀਓ ਬਣਾਈ ਹੈ, ਵੀਡੀਓ ਤੁਸੀਂ ਦੇਖ ਸਕਦੇ ਹੋ, ਜਦੋਂ ਗੱਲ ਕਰੋਗੇ ਤਾਂ ਗਲ ਪੈ ਰਹੀ ਹੈ, ਵੀਡੀਓ ਕੋ ਬਣਾ ਰਹੇ ਹੋ। ਸੋ ਮੈਂ ਵੀਡੀਓ ਇਸ ਵਾਸਤੇ ਬਣਾਈ ਹੈ, ਮੈਂ ਪਟਿਆਲਾ ਵਾਸੀਆਂ ਨੂੰ ਅਵੇਅਰ ਕਰਨਾ ਚਾਹੁੰਦਾ ਕਿ ਇਸ ਤਰ੍ਹਾਂ ਦੀਆਂ ਕੁੜੀਆਂ ਜਾਂ ਇਸ ਤਰ੍ਹਾਂ ਦਾ ਕੋਈ ਵੀ ਮੰਗਤਾ ਆਂਦਾ ਤਾਂ ਉਹਨੂੰ ਕੋਈ ਪੈਸਾ ਦੇਣ ਦੀ ਲੋੜ ਨਹੀਂ ਹੈ, ਸਗੋਂ ਅਵੇਅਰ ਹੋ।
ਜੀ
ਪਰਸੋਂ ਇੱਕ ਗੱਲ ਹੋਈ ਸੀ, ਮੈਂ ਇੱਕ ਗੱਲ ਨੋਟ ਕਰਨੀ ਚਾਹਾਂਗਾ। ਪਰਸੋਂ ਇੱਕ ਘਰ ਦੇ ਵਿੱਚ ਇੱਕ ਬੰਦਾ ਪੈਂਫਲੇਟ ਦੇਣ ਜਾਂਦਾ ਹੈ, ਨੈਚੁਰਲੀ ਕੋਈ ਬੈਲ ਮਾਰਦਾ, ਪੈਂਫਲੇਟ ਦਿੰਦਾ ਤਾਂ ਲੇਡੀਜ਼ ਬਾਹਰ ਆਉਂਦੀ ਹੈ।
ਜੀ
ਦਿਨ ਦਾ ਟਾਈਮ ਹੁੰਦਾ ਗਿਆਰਾਂ ਬਾਰਾਂ ਵਜੇ ਦਾ, ਜਦੋਂ ਇਹ ਚੋਰੀ ਚਕਾਰੀ ਕਰਦੇ, ਪੈਂਫਲੇਟ ਦੇਣ ਦੇ ਬਹਾਨੇ ਝਪੱਟਾ ਮਾਰ ਕੇ ਚੇਨ ਖੋ ਕੇ ਭੱਜ ਜਾਂਦਾ।
ਜੀ
ਸੋ ਇਹ ਪ੍ਰਸ਼ਾਸਨ ਤੇ ਬੜਾ ਵੱਡਾ ਸਵਾਲਿਕ ਨਿਸ਼ਾਨ ਹੈ, ਕਿਉਂ ਇਹਨਾਂ ਲੋਕਾਂ ਤੇ ਨੱਥ ਨਹੀਂ ਪਾਈ ਜਾਂਦੀ? ਸਰੇਆਮ ਬਾਜ਼ਾਰਾਂ 'ਚ ਘੁੰਮ ਰਹੀਆਂ, ਸਾਨੂੰ ਦੇਖ ਕੇ ਭੱਜੀਆਂ।
ਜੀ
ਜਦੋਂ ਭੱਜਣ ਤੋਂ ਬਾਅਦ ਆਟੋ ਕੀਤਾ ਗਿਆ ਸੀ, ਆਟੋ ਨੂੰ ਰੋਕਿਆ ਵੀ ਤੂੰ ਕਿਉਂ ਲੈ ਕੇ ਜਾ ਰਿਹਾ, ਸਾਡੇ ਨਾਲ ਬਹਿਸਬਾਜ਼ੀ ਕੀਤੀ ਤਾਂ ਉਸ ਤੋਂ ਬਾਅਦ ਉਹ ਭਾਈ ਜੀ ਆਈਡੀ ਪ੍ਰੂਫ ਮੰਗਿਆ, ਕੋਈ ਆਧਾਰ ਕਾਰਡ ਦੇ ਦਿਓ, ਕੁਛ ਤਾਂ ਦੇ ਦਿਓ।
ਆਈਡੀ ਪ੍ਰੂਫ ਮੰਗਿਆ ਤੁਸੀਂ ਉਹਨਾਂ ਤੋਂ?
ਮੇਰੀ ਮੰਮੀ ਕੇ ਪਾਸ ਹੈ, ਮੰਮੀ ਰਾਜਸਥਾਨ ਮੇਂ ਹੈ।
ਅੱਛਾ, ਠੀਕ ਹੈ।
ਕੌਣ ਨੇ ਭਾਜੀ ਕੁਛ ਨਹੀਂ ਪਤਾ। ਇਹੋ ਜਿਹੇ ਲੋਕ ਹੀ ਉਰੇ ਆ ਕੇ ਹਰਕਤਾਂ ਕਰਦੇ ਨੇ।
ਮੌਕੇ ਤੇ ਭੱਜ ਵੀ ਗਈਆਂ ਉਹ।
ਭੱਜ ਗਈਆਂ ਮੌਕੇ ਤੇ। ਆ ਵੀਡੀਓ ਦੇਖ ਲਓ, ਵੀਡੀਓ ਦੇ ਸਾਫ਼ ਭੱਜਦੀਆਂ ਨਜ਼ਰ ਆ ਰਹੀਆਂ ਜੀ ਉਹ।
ਸਾਹ ਭੱਜਦੀਆਂ ਨਜ਼ਰ ਆ ਰਹੀਆਂ ਜੀ ਉਹ, ਤੁਸੀਂ ਦੇਖ ਸਕਦੇ ਹੋ।
ਹੂੰ
ਸੋ ਮੈਂ ਬਿਲਕੁਲ ਇਹੀ ਅਪੀਲ ਕਰਨਾ ਚਾਹੁੰਦਾ ਪਟਿਆਲੇ ਵਾਸੀਆਂ ਨੂੰ, ਮੈਂ ਬੋਲਿਆ, ਬਾਕੀ ਲੋਕ ਕੀ ਕਰਦੇ ਆ ਦੇਖਦੇ ਰਹਿੰਦੇ ਆ।
ਜੀ
ਬੋਲੋ, ਜੇ ਬੋਲਾਂਗੇ ਨਹੀਂ, ਅਵੇਅਰ ਨਹੀਂ ਕਰਾਂਗੇ, ਲੋਕਾਂ ਨੂੰ ਪਤਾ ਕਿਵੇਂ ਲੱਗੇਗਾ?
ਸੰਜੀ, ਕਿੰਨੇ ਕੁ ਪੈਸੇ ਇਸ ਤਰੀਕੇ ਦੇ ਨਾਲ ਇਕੱਠੇ ਕਰ ਲੈਂਦੀਆਂ ਹੋਣੀਆਂ ਨੇ ਇਹ ਇਕੱਲੇ ਇਕੱਲੇ ਕੋਲ ਜਾ ਕੇ?
ਬਿਲਕੁਲ।
ਹਿਸਾਬ ਸਿਰ ਉਹਦੇ ਉੱਪਰ ਲਿਖਿਆ ਵੀ ਪਿਆ ਵੀ ਕਿਸੇ ਨੇ ਪੰਜ ਸੌ ਦਿੱਤਾ, ਕਿਸੇ ਨੇ ਦੋ ਸੌ ਦਿੱਤਾ, ਕਿਸੇ ਨੇ ਹਜ਼ਾਰ ਤੱਕ ਰੁਪਏ ਦਿੱਤਾ। ਕੀ ਲੱਗਦਾ ਕਿੰਨੇ ਕੁ ਪੈਸੇ ਲੋਕਾਂ ਤੋਂ ਹੇਠ ਲੈਂਦੀਆਂ ਹੋਣੀਆਂ ਇਹ?
ਮੈਨੂੰ ਨਹੀਂ ਲੱਗਦਾ ਵੀ ਕਿਸੇ ਨੇ ਚ ਹੋ ਸਕਦਾ ਕੋਈ ਦੋ ਸੌ ਤਿੰਨ ਸੌ ਦਿੱਤਾ ਹੋਵੇ। ਬਾਕੀ ਕੋਈ ਭਾਜੀ ਇੱਥੇ ਕੋਈ ਮੋਹਰ ਹੈ, ਕਿਤੇ ਪ੍ਰਸ਼ਾਸਨਿਕ ਅਧਿਕਾਰੀ ਦਾ ਕੋਈ ਕਾਗਜ਼ ਹੈ? ਇਹ ਇਹ ਕਿਸ ਤਰ੍ਹਾਂ ਦਾ ਕਾਗਜ਼ ਹੈ ਕਿ ਸਿੰਪਲ ਕਾਗਜ਼ ਕੁਛ ਵੀ ਨਹੀਂ ਹੈ, ਕੋਈ ਸੰਸਥਾ ਨਹੀਂ ਹੈ ਭਾਜੀ।
ਕੋਈ ਸੰਸਥਾ ਦੱਸੀ ਉਹਨਾਂ ਵੱਲੋਂ ਵੀ ਕਿਹੜੀ ਸੰਸਥਾ ਨਾਲ?
ਪੜੋ ਇਹਦੇ ਤੇ ਕੀ ਲਿਖਿਆ ਹੈ, ਕੋਈ ਸੰਸਥਾ ਹੀ ਨਹੀਂ ਹੈ। ਮੇਰੇ ਘਰੇ ਗੁਰਦੁਆਰਾ ਹੈ, ਮੇਰੇ ਘਰੇ ਲੰਗਰ ਚੱਲਦਾ ਹੈ, ਮੇਰੇ ਘਰੇ ਆ ਕੇ ਰਾਸ਼ਨ ਦੇ ਜੋ, ਕੀ ਮਤਲਬ ਹੈ? ਉਹ ਸਾਡੇ ਪਟਿਆਲੇ 'ਚ ਕਿਸ ਚੀਜ਼ ਦੀ ਕਮੀ ਹੈ ਜੀ? ਬਾਹਰੋਂ ਆ ਕੇ ਉਰੇ ਮੰਗਣ ਆ ਰਹੇ ਨੇ।
ਬੈਗ ਵੀ ਟੰਗਿਆ ਹੋਇਆ ਸੀ, ਲੱਗਦਾ ਕਾਫੀ ਕਲੈਕਸ਼ਨ ਇਕੱਠਾ ਕੀਤਾ ਹੋਊਗਾ।
ਬਿਲਕੁਲ ਹੋਇਆ ਹੋਊਗਾ ਜੀ, ਕਲੈਕਸ਼ਨ ਕਰਦੀਆਂ, ਘਰਾਂ ਜਾਂਦੀਆਂ, ਘਰਾਂ ਜਾ ਕੇ ਇਹੋ ਜਿਹੇ ਲੋਕ ਪਹਿਲਾਂ ਰੇਕੀ ਕਰਦੇ ਨੇ, ਰੇਕੀ ਤਾਂ ਰੇਕੀ
ਸੋ ਬਿਲਕੁਲ ਜੀ, ਸ਼ਖਸ ਦੇ ਵੱਲੋਂ ਕਿਤੇ ਨਾ ਕਿਤੇ ਅਵੇਅਰ ਕਰਨ
ਜੀ,
ਕਰਦੇ ਨੇ, ਰੇਕੀ ਕਰਨ ਤੋਂ ਬਾਅਦ ਫਿਰ ਜਦੋਂ ਚੋਰੀਆਂ ਚਕਾਰੀਆਂ ਹੁੰਦੀਆਂ ਤਾਂ ਆਪਾਂ ਲੋਕ ਪ੍ਰਸ਼ਾਸਨ ਕੋਲ ਜਾਂਦੇ ਹਾਂ।
ਦੀ ਕੋਸ਼ਿਸ਼ ਜਿਹੜੀ ਆ ਉਹ ਕੀਤੀ ਜਾ ਰਹੀ ਹੈ।
ਸੋ ਮੇਰੀ ਫੇਰ ਇੱਕ ਵਾਰੀ ਪ੍ਰਸ਼ਾਸਨ ਅਧਿਕਾਰੀਆਂ ਨੂੰ ਪੁਰਜੋਰ ਅਪੀਲ ਹੈ, ਹੱਥ ਜੋੜ ਕੇ ਬੇਨਤੀ ਹੈ ਕਿ ਇਹੋ ਜਿਹੇ ਲੋਕਾਂ ਦੇ ਠੱਲ ਪਾਈ ਜਾਏ।
ਅਪੀਲ ਕਰ ਦਿਓ ਇੱਕ ਵਾਰ।
ਪੁਲਿਸ ਵਾਲੇ ਮੋਟਰਸਾਈਕਲ ਦਿੱਤੇ ਹੋਏ ਨੇ, ਗੱਡੀਆਂ ਦਿੱਤੀਆਂ ਹੋਈਆਂ ਨੇ, ਕਿਉਂ ਜਦੋਂ ਪੈਟਰੋਲਿੰਗ ਕਰਦੇ ਆ ਉਹਨਾਂ ਦੀ ਨਿਗਾਹ 'ਚ ਕਿਉਂ ਨਹੀਂ ਪੈਂਦਾ? ਇਹ ਸਰੇਆਮ ਬਾਜ਼ਾਰ 'ਚ ਫਿਰ ਰਹੀਆਂ, ਇਹਨਾਂ ਨੂੰ ਕਿਉਂ ਨਹੀਂ ਫੜ ਕੇ ਅੰਦਰ ਲਿਜਾਇਆ ਜਾਂਦਾ? ਇਹ ਸਾਰਾ ਕੁਝ ਹੋਣਾ ਚਾਹੀਦਾ।
ਜੀ ਜੀ।
ਉਰੇ ਆ, ਉਰੇ ਆ, ਉਰੇ ਆ। ਆ ਫਿਰਦੀਆਂ ਜੀ ਕੁੜੀਆਂ, ਇਹ ਪਤਾ ਨਹੀਂ ਕਿੱਥੋਂ ਆਈਆਂ ਨੇ, ਨਾ ਇਹ ਗੱਲ ਕਰਦੀਆਂ ਨੇ। ਇਹ ਪ- ਦਿਖਾ ਪਰਚੀ ਕੀ ਆ ਤੇਰੇ ਕੋਲੇ, ਲਿਆ ਉਰੇ। ਆ ਪੰਜ ਚਾਰ ਕੁੜੀਆਂ ਫਿਰਦੀਆਂ ਜੀ ਉਰੇ ਸ਼ੇਰਾਂ ਵਾਲੇ ਗੇਟ ਦੇ ਉੱਪਰ, ਇਹ ਪਰਚੀਆਂ ਚੱਕੀ ਫਿਰਦੀਆਂ, ਪੈਸੇ ਪੈਸੇ ਮੰਗਦੀਆਂ ਫਿਰਦੀਆਂ ਜੀ ਲੋਕਾਂ ਤੋਂ। ਇਹ ਪਤਾ ਨਹੀਂ ਕੌਣ ਨੇ, ਕਿੱਥੋਂ ਆਈਆਂ ਨੇ ਇਹ। ਉਰੇ ਆ, ਦੱਸੋ ਕਿੱਥੋਂ ਆਈਆਂ ਤੁਸੀਂ? ਯਾ ਬਾਤ ਸੁਣ, ਆ ਦੇਖੋ ਹੁਣ ਮੂੰਹ ਨਹੀਂ ਕਰਦੀਆਂ ਉਰੇ, ਆ ਫਿਰਦੀਆਂ ਨੇ ਉਰੇ। हाँ, काहे की क्या क्या पर्ची है तुम्हारे पास? काहे का पैसा मांग रहे हो बताओ, बताओ काहे का पैसा मांग रहे हो बताओ।
मैं पच दीजिए कागज
इधर आओ, क्यों भाग रहे हो?
क्यों भागे हम?
क्यों भाग रहे हो आप लोग, क्यों भाग रहे हो?
करो पहले वीडियो तो बंद।
हाँ, वीडियो नहीं बंद होगा, हम मीडिया वाले हैं। बताओ कहाँ से पैसे मांग रहे हो, कहाँ से आए हो आप?
वीडियो लेके तो फिर वीडियो मत लियो।
बताओ आप कहाँ से आए हो, बताओ उसको, लो बोलो कौन सा कागज है उसके पास, बताओ।
हमारे पास तो वही कागज है।
नहीं कौन सा कागज है, कहाँ से आए हो आप, कैसे पैसे मांग रहे हो आप? ਇਹ ਦੇਖੋ ਜੀ, ਪਟਿਆਲੇ 'ਚ ਕੁੜੀਆਂ ਆਈਆਂ ਨੇ, ਪਤਾ ਨਹੀਂ ਕਿੱਥੋਂ ਆਈਆਂ ਨੇ ਕੁੜੀਆਂ ਇਹ। ਇਹ ਪੈਸੇ ਮੰਗਦੀਆਂ ਫਿਰਦੀਆਂ ਨੇ ਕੋਈ ਕਾਗਜ਼ ਦਿਖਾ ਕੇ। ਜਵਾਨ ਉਮਰ ਦੀਆਂ ਕੁੜੀਆਂ ਨੇ, ਕਿੱਥੋਂ ਆਏ ਆਪ? कहाँ से आए हो आप, कहाँ से आए हो आप?
यहाँ से ही राजस्थान।
तो यह दिखाओ आपके पास क्या है।
ये तो बुरस है।
नहीं बुरुश नहीं, वो कैसे पैसा मांग रहे हो वो दिखाओ, वो दिखाओ आप जेब में क्या आपके दिखाओ। ਆ ਪਰਚਾ ਲਈ ਫਿਰਦੀਆਂ ਨੇ ਜੀ ਇਹ। ਆ ਖਾਲੀ ਆ ਖਾਲੀ ਕਾਗਜ਼ ਹੈ ਜੀ, ਆ ਖਾਲੀ ਕਾਗਜ਼ ਦੇ ਉੱਪਰ ਲਿਖਿਆ ਹੋਇਆ ਹੈ। ਤੁਹਾਨੂੰ ਸਾਰੇ ਭੈਣ ਭਰਾਵਾਂ ਨੂੰ ਬੇਨਤੀ ਹੈ ਕਿ ਅਸੀਂ ਰਾਣੀਪੁਰ ਪਿੰਡ ਦੇ ਰਹਿਣ ਵਾਲੇ ਹਾਂ, ਮੁਸੀਬਤ ਪੈ ਜਾਣ ਕਰਕੇ ਮੈਨੂੰ ਘਰ ਮਕਾਨ ਛੱਡਣਾ ਪਿਆ। ਸਾਡੇ ਨਾਲ ਛੋਟੇ ਬੱਚਿਆਂ ਨਾਲ ਅਸੀਂ ਪੈਸੇ ਤੇ ਕੱਪੜੇ ਦੇ ਲਾਚਾਰ ਹਾਂ। ਤੁਸੀਂ ਸਾਡੀ ਮਦਦ ਕਰੋ ਤਾਂ ਰੱਬ ਤੁਸੀਂ ਨਹੀਂ ਹੋ।
ਬੋਲੋ ਬੋਲੋ।
ਹਾਂ, ਉਹ ਉਹ ਗਈਆਂ ਆਟੋ 'ਚ ਬਹਿ ਗਈਆਂ ਜੀ ਉਹ। ਉਹ ਰੋਕ ਓਏ, ਓਏ ਉਹ ਰੋਕ ਇਹਦੀ ਆਟੋ।
ਕਿਵੇਂ ਬਿਠਾ ਕੇ लेके जा रहा है तू? रोक। ऑटो ਕਿਵੇਂ लेके जा रहा है? हाँ, तुम कहाँ से आए हो बताओ आप? कहाँ से आए हो आप? कहाँ से आए हो आप? आप हो कहाँ के? राजस्थान से यहाँ पंजाब में क्या करने आए हो? आपको पता है यहाँ पे कितनी लूट खसूट हो रही है? क्या कर रहे हो? ये क्या लिखा हुआ है? क्या साइन है ये? ਆ ਦੇਖੋ ਜੀ, ਆ ਕੁੜੀਆਂ ਨੇ ਜੀ, ਇਹ ਇਹ ਪੰਜ ਛੇ ਕੁੜੀਆਂ ਨੇ। ਆਟੋ ਸਾਈਡ ਤੇ ਲਾ ਓਏ, ਆਟੋ ਸਾਈਡ ਤੇ ਲਾ, ਆਟੋ ਸਾਈਡ ਤੇ ਲਾ। ਆ ਕੁੜੀਆਂ ਨੇ ਜੀ, ਇਹ ਇਹ ਸ਼ਹਿਰ ਦੇ ਵਿੱਚ ਆਈਆਂ ਨੇ, ਪਤਾ ਨਹੀਂ ਕਿੱਥੋਂ, ਰਾਜਸਥਾਨ ਤੋਂ ਦੱਸ ਰਹੀਆਂ ਨੇ। ਆ ਜਦੋਂ ਗੱਲ ਕਰਦੇ ਆ ਤਾਂ ਭੱਜਦੀਆਂ ਨੇ, ਗੱਲ ਵੀ ਨਹੀਂ ਕਰਦੀਆਂ। ਆ ਆਟੋ ਚੋਂ ਨਿਕਲ ਕੇ ਭੱਜ ਰਹੀਆਂ ਨੇ ਇਹ ਕੁੜੀਆਂ। ਅਨੁਰਾਗ ਜੀ, ਇਹ ਦੇਖੋ, ਇਹ ਕੁੜੀਆਂ, ਇਹ ਇਹ ਜਿਹੜਾ ਲੁੱਟਾਂ ਖੋਹਾਂ ਹੋ ਰਹੀਆਂ ਨੇ, ਆ ਇਸ ਤਰ੍ਹਾਂ ਦਾ ਕੰਮ ਆ। ਆ ਤੁਸੀਂ ਦੇਖ ਸਕਦੇ ਹੋ, ਕਿਸੇ ਤਰੀਕੇ ਦੀ ਕੋਈ ਗੱਲ ਨਹੀਂ ਹੈ ਜੀ, ਇਦਾਂ ਦਾ ਲਿਖ ਕੇ ਇਹ।
अरे रुक जाओ, शोर मत।
अंकल, इतनी वीडियो ले रहे हैं, एक बात तो सुनो तो।
हाँ,
ओ चुप का।
वीडियो बंद करो, फिर बात सुनाएंगे।
पहले बात बताओ क्या है, ये क्या है ये बताओ।
नहीं नहीं, आप बात बताओ, वीडियो के सामने बात बताओ। कहाँ से आए हो आप? कहाँ पे आपको परमिशन है? आपके पास कौन सी परमिशन है यहाँ पे आके पैसे मांगने की?
सुना रहे, पहले वीडियो तो
वीडियो के साथ चलेगी, टीवी पे चलेगी। बताओ आप कौन हो? हमारे शहर में इतनी लूटपाट हो रही है आपकी वजह से। हाँ बिल्कुल, आप कौन हो? कहाँ से आए हो? क्या है आपका आधार कार्ड? कहाँ है आपके पास? कहाँ पे आपके?
हाँ, एक बात बात सुनो, इधर आओ।
हाँ, कहाँ से आए हो आप?
तुम कहाँ से आए हो?
राजस्थान से वीडियो बंद करने का बोल दो।
वीडियो क्या क्यों बंद कर रहे हैं?
ਵੀਡੀਓ ਨਹੀਂ ਬੰਦ ਹੋਗਾ, ਵੀਡੀਓ ਨਹੀਂ ਬੰਦ ਹੋਗਾ। ਕਹਾਂ ਤੋਂ ਭੱਜਣ ਲੱਗੀਆਂ? ਜਦੋਂ ਅਸੀਂ ਗੱਲ ਕਰਨ ਲੱਗੇ ਆ ਤਾਂ ਖਾਲੀ ਪੇਜ ਨੇ, ਭੱਜਣ ਲੱਗੀਆਂ ਨੇ।
खाली है।
ਪੰਜ ਚਾਰ ਸਾਈਨ ਕੀਤੇ ਹੋਏ ਨੇ, ਲੋਕਾਂ ਕੋਲੋਂ ਪੈਸੇ ਮੰਗਦੇ ਨੇ। ਪੈਸੇ ਮੰਗਣ ਤੋਂ ਬਾਅਦ ਉਹਨਾਂ ਤੋਂ ਕਈ ਵਾਰ ਘਰਾਂ 'ਚ ਵੀ ਜਾਇਆ ਜਾਂਦਾ।
पैसे का क्या कर रहे हो आप?
ਸਰੇਆਮ ਸੜਕ ਤੇ ਫਿਰ ਰਹੀਆਂ ਨੇ ਇਹ ਕੁੜੀਆਂ, ਜਵਾਨ ਉਮਰ ਦੀਆਂ ਕੁੜੀਆਂ ਨੇ, ਛੋਟੀ ਉਮਰ ਦੀਆਂ ਕੁੜੀਆਂ ਨੇ। ਕੌਣ ਇਹਨਾਂ ਨੂੰ ਪਰਮਿਸ਼ਨ ਦਿੰਦਾ ਹੈ? ਕੌਣ ਪੰਜਾਬ ਪੰਜਾਬ ਦੇ ਵਿੱਚ ਤੋਂ ਦੀ ਪਰਮਿਸ਼ਨ ਕਿੱਥੋਂ ਮਿਲਦੀ ਹੈ? ਕਿੱਥੋਂ ਪਰਮਿਸ਼ਨ ਲੈ ਕੇ ਆਈਆਂ ਨੇ ਇਹ? ਕਿਸ ਤਰ੍ਹਾਂ ਪੈਸੇ ਮੰਗ ਰਹੀਆਂ ਨੇ ਇਹ?
उनके कैमरे
ਕਿਸ ਤਰ੍ਹਾਂ ਦੀ ਕਿਸ ਤਰ੍ਹਾਂ ਦੀ ਪਰਮਿਸ਼ਨ ਹੈ ਜਿਹੜੀ ਉਰੇ ਦਿੱਤੀ ਜਾਂਦੀ ਹੈ? ਸੋ ਕੌਣ ਹੋ ਜੀ? हाँ, सो ਤੁਸੀਂ ਦੇਖ ਸਕਦੇ ਹੋ। अरे बताओ, किस वजह से पैसे मांग रहे हो आप? कौन सा बहन भाई के लिए? आपके राजस्थान में क्या नहीं है बताओ आप, जो आप पंजाब में आए हो।
नहीं, एक बात एक बात बताओ बच्चे, बात सुनो, एक बात बताओ, भाई बहन के लिए मांग रहे हो, भीख मांग रहे हो, क्या मांग रहे हो?
हाँ।